ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਨੇ ਦੂਜੀ ਵਾਰ ਦਿੱਲੀ ਜਾਣਾ। ਬਾਬਾ ਜੀ ਨਾਨਕਸਰ ਕਲੇਰੀ ਬਿਰਾਜਮਾਨ ਹਨ। ਦਿੱਲੀ ਦੀ ਸੰਗਤ ਨੇ ਅਰਜ਼ ਗੁਜ਼ਾਰੀ, ਪਾਤਸ਼ਾਹ, ਦਿੱਲੀ ਮਿਹਰ ਦਾ ਮੀਂਹ ਪਾਓ, ਜੋ ਆਪ ਜੀ ਨੇ ਬਾਗ ਲਾਇਆ ਹੈ ਉਸ ਦਾ ਆਪ ਮਾਲੀ ਬਣ ਕੇ ਸਾਰ ਲਵੋ। ਬਾਬਾ ਜੀ ਨੇ ਦਰਗਾਹੀ ਹੁਕਮ ਅਨੁਸਾਰ ਤਿਆਰੀ ਕਰ ਲਿੱਤੀ। ਨਾਲ ਇਹਨਾਂ ਸਿੰਘਾਂ ਨੂੰ ਹੁਕਮ ਹੋਇਆ, ਤਿਆਰ ਹੋ ਜਾਓ। ਰਾਗੀ ਸੰਤਾ ਸਿੰਘ, ਕਰਤਾਰ ਸਿੰਘ, ਮੇਵਾ ਸਿੰਘ, ਨਿਹਾਲ ਸਿੰਘ, ਗੁਰਬਚਨ ਸਿੰਘ, ਗੁਰਮੁਖ ਸਿੰਘ, ਗੁਰਦਿਆਲ ਸਿੰਘ, ਹਰੀ ਸਿੰਘ, ਜਸਵੰਤ ਸਿੰਘ ਇਹ ਕੀਰਤਨੀਏ। ਸੁਖਮਨੀ ਸਾਹਿਬ ਵਾਲੇ ਬਾਬਾ ਕਿਰਪਾਲ ਸਿੰਘ, ਕਿਸ਼ਨ ਸਿੰਘ ਮੰਜੂ ਕੇ, ਪਹਿਰੇਦਾਰ ਲੱਦਾ ਸਿੰਘ, ਵਿਸ਼ਨ ਸਿੰਘ ਵਿਸ਼ਨੂੰ ਹਜ਼ੂਰੀਏ, ਬਾਬਾ ਈਸ਼ਰ ਸਿੰਘ ਜੀ, ਭਾਈ ਹਜੂਰਾ ਸਿੰਘ ਜੀ ਅਤੇ ਭਾਈ ਡਰੋਲੀ। ਮੁਖੀ ਸਿੰਘ ਸਰਦਾਰ ਸੰਪੂਰਨ ਸਿੰਘ, ਸਰਦਾਰ ਰਤਨ ਸਿੰਘ। ਇੱਕ ਬੱਸ ਸਰਦਾਰ ਸੰਪੂਰਨ ਸਿੰਘ ਨੇ ਮੰਗਵਾਈ। ਅਗਲੀ ਸੀਟ 'ਤੇ ਬਾਬਾ ਜੀ ਦਾ ਆਸਣ ਲਾਇਆ। ਉਸ ਤੋਂ ਦੂਜਾ ਨੰਬਰ 4 ਸੀਟਾਂ 'ਤੇ ਬਾਬਾ ਜੀ ਵਾਸਤੇ ਮੰਜੀ ਪਾ ਕੇ ਆਸਣ ਲਾਇਆ, ਕਿਉਂਕਿ ਦੂਰ ਦਾ ਸਫ਼ਰ ਹੈ, ਵਿੱਚੇ ਹੀ ਆਰਾਮ ਦਾ ਆਸਣ ਹੁੰਦਾ ਸੀ। ਇਸ ਪ੍ਰਕਾਰ ਹੌਲੀ ਹੌਲੀ ਰਸਤਾ ਤੈਅ ਕਰਕੇ ਰਾਤ ਨੂੰ 11 ਕੁ ਵਜੇ ਖੂਨੀ ਨਾਲੇ ਦੇ ਨੇੜੇ ਪਹਾੜੀ ਪਰ ਰਾਤ ਕੱਟੀ। ਦੂਜੇ ਦਿਨ ਖੂਨੀ ਨਾਲੇ ਵਿੱਚ ਪਹਿਲਾਂ ਦੀ ਤਰ੍ਹਾਂ ਆਸਣ ਲਾਇਆ। ਜਿਉਂ-ਜਿਉਂ ਦਿੱਲੀ ਦੀ ਸੰਗਤ ਨੂੰ ਪਤਾ ਲੱਗਿਆ, ਬੜਾ ਭਾਰੀ ਇਕੱਠ ਹੋਣ ਲੱਗਿਆ। ਰਾਤ ਨੂੰ ਰੋਜ਼ ਰਹਿਰਾਸ ਤੋਂ ਬਾਅਦ ਬਾਬਾ ਜੀ 1.5-2 ਘੰਟੇ ਬਾਣੀ ਕਰਦੇ ਹਨ। ਹਜ਼ੂਰ ਜੋ ਵੀ ਬਾਣੀ ਕਰਦੇ ਹਨ, ਹਫ਼ਤਾ ਹਫ਼ਤਾ ਉਹੀ ਬਾਣੀ ਰੋਜ਼ ਕਰੀ ਜਾਂਦੇ ਹਨ। ਲੋਕੀ ਬੜੇ ਹੈਰਾਨ ਹਨ ਕਿ ਸਾਖੀਆਂ ਰੋਜ਼ ਹੀ ਉਹੀ ਕਰਦੇ ਹਨ, ਪਰ ਰਸ ਵੱਧ ਤੋਂ ਵੱਧ ਆਉਂਦਾ ਹੈ। ਤੇ ਬਾਬਾ ਜੀ ਵੀ ਫਰਮਾਉਂਦੇ ਹਨ, ਭਾਈ ਅਸੀਂ ਨਿਰੀਆਂ ਸਾਖੀਆਂ ਸੁਣਾਉਣ ਨਹੀਂ ਆਏ, ਜੋ ਸੁਣਾਉਂਦੇ ਹਾਂ ਇਹਨਾਂ ਪੂਰਨਿਆਂ 'ਤੇ ਚੱਲਣਾ ਹੈ। ਬਾਬਾ ਜੀ ਆਪ ਵੀ ਹੌਲੀ ਹੌਲੀ ਬਚਨ ਕਰਦੇ ਹਨ। 10-10 ਹਜ਼ਾਰ ਦਾ ਇਕੱਠ ਹੁੰਦਾ ਸੀ, ਪਰ ਇਉਂ ਨਹੀਂ ਪਤਾ ਲੱਗਦਾ ਕਿ ਇੱਕ ਆਦਮੀ ਬੈਠਾ ਹੈ ਜਾਂ 10,000 ਬੈਠਾ ਹੈ। ਕਿਸੇ ਨੂੰ ਦੀਵਾਨ ਵਿੱਚ ਖੰਘ ਨਿੱਛ ਵੀ ਨਹੀਂ ਆਉਂਦੀ। ਅੱਧ ਅੱਧ ਮੀਲ ਤੱਕ ਆਵਾਜ਼ ਸੁਣਾਈ ਦਿੰਦੀ ਹੈ। ਉਸ ਟਾਈਮ ਲਾਊਡ ਸਪੀਕਰ ਦਾ ਤਾਂ ਕਿਸੇ ਨੂੰ ਪਤਾ ਹੀ ਨਹੀਂ ਸੀ ਹੁੰਦਾ। ਬਿਨਾਂ ਲਾਊਡ ਸਪੀਕਰ ਤੋਂ ਪ੍ਰੋਗਰਾਮ ਚੱਲਦਾ ਸੀ। ਬਾਬਾ ਜੀ ਦਾ ਨਾਮ ਹੀ ਐਸਾ ਸੀ, ਜਿਸ ਨੇ ਵੀ ਸੁਣਿਆ ਉਹੀ ਚਮਕ ਵਾਂਗੂ ਚਰਨਾਂ 'ਤੇ ਆ ਡਿੱਗਿਆ। ਰਾਏ ਬਹਾਦਰ ਨਰੈਣ ਦਾਸ, ਰਾਏ ਬਹਾਦਰ ਨਰੈਣ ਸਿੰਘ, ਸਰਦਾਰ ਕਨ੍ਹਈਆ ਸਿੰਘ, ਸਰਦਾਰ ਮੋਹਨ ਸਿੰਘ, ਬਾਊ ਬਾਲਕ ਰਾਮ ਜੀ, ਸਰਦਾਰ ਭਗਤ ਗੁਰਚਰਨ ਸਿੰਘ ਜੀ, ਡਾਕਟਰ ਨਰੈਣ ਸਿੰਘ ਜੀ, ਸਰਦਾਰ ਰਣਜੀਤ ਸਿੰਘ ਜੀ ਨਰੂਲਾ, ਸਰਦਾਰ ਮਧੂਸੂਦਨ ਸਿੰਘ ਜੀ ਇਤਿਆਦਿਕ ਹੋਰ ਬਹੁਤ ਸੰਗਤ ਵੱਧ ਚੜ੍ਹ ਕੇ ਤਨ ਮਨ ਧਨ ਨਾਲ ਸੇਵਾ ਕਰਦੀ ਹੈ। ਲੰਗਰ ਸੰਗਤਾਂ ਵੱਲੋਂ ਇਤਨਾ ਆਉਂਦਾ ਹੈ ਜਿਸ ਨੂੰ ਜੰਗਲ ਦੇ ਰਹਿਣ ਵਾਲੇ ਗਿੱਦੜ ਅਤੇ ਹਰਨ ਵੀ ਰੱਜ ਰੱਜ ਕੇ ਖਾਂਦੇ ਹਨ। ਲਾਂਗਰੀ ਮਹੰਤ ਕਾਹਨ ਸਿੰਘ ਕਲੇਰਾਂ ਤੋਂ ਤੇ ਸੋਹਣ ਸਿੰਘ ਕੌਂਕਿਆਂ ਤੋਂ, ਇਹਨਾਂ ਨੇ ਵੀ ਸੇਵਾ ਤਨ ਮਨ ਕਰਕੇ ਬੇਅੰਤ ਕੀਤੀ। ਰਾਗੀਆਂ ਪਾਠੀਆਂ ਵਾਸਤੇ ਤਮੋਟੀਆਂ ਲਾਈਆਂ ਗਈਆਂ ਤੇ ਬਾਬਾ ਜੀ ਵਾਸਤੇ ਇੱਕ ਗੁਫਾ ਤੇ ਇੱਕ ਕਮਰਾ ਟੀਨਾਂ ਦਾ ਤਿਆਰ ਹੋ ਗਿਆ। ਬਾਹਰੋਂ ਵੀ ਜਿੱਥੇ ਜਿੱਥੇ ਸਤਸੰਗੀਆਂ ਨੂੰ ਪਤਾ ਲੱਗਿਆ, ਸੰਗਤਾਂ ਦਿੱਲੀ ਤੋਂ ਵੀ ਪਹੁੰਚ ਗਈਆਂ। ਰਾਗੀ ਭਾਈ ਸੁੱਚਾ ਸਿੰਘ ਜੀ ਝੋਰੜਾ ਤੋਂ ਪਹੁੰਚੇ, ਜੋ ਤੀਜੇ ਚੌਥੇ ਦਿਨ ਸਿੱਦਕੀ ਸਿੱਖ ਦਾ ਪ੍ਰਸੰਗ ਕਰਿਆ ਕਰਦੇ ਸਨ। ਰਾਗੀ ਮਾਸਟਰ ਇੰਦਰ ਸਿੰਘ ਬਾਘਾ ਤੋਂ, ਇਹਨਾਂ ਨੇ ਦਿੱਲੀ ਆ ਕੇ ਵਾਇਲਨ ਖਰੀਦ ਕੇ ਬਾਬਾ ਜੀ ਦੀ ਕਿਰਪਾ ਨਾਲ 5-10 ਦਿਨਾਂ ਵਿੱਚ ਹੀ ਸਿਖਲਾਈ ਕਰਕੇ ਬਹੁਤ ਸੋਹਣਾ ਵਜਾਉਣਾ ਸ਼ੁਰੂ ਕਰ ਲਿੱਤਾ ਤੇ ਜੋੜੀ ਵੀ ਦੂਜੀ ਡਿਊਟੀ ਵਜਾਇਆ ਕਰਦੇ ਸਨ। ਦਿੱਲੀ ਜਿਤਨਾ ਚਿਰ ਬਾਬਾ ਜੀ ਰਹੇ, ਇਹ ਵੀ ਸੇਵਾ ਕਰਦੇ ਰਹੇ ਹਨ। ਹੋਰ ਸਰਦਾਰ ਹਰਚੰਦ ਸਿੰਘ ਜੀ ਪਟਿਆਲੇ ਤੋਂ ਹਜ਼ੂਰ ਦੇ ਚਰਨਾਂ ਵਿੱਚ ਪਹੁੰਚ ਸੇਵਾ ਕਰ ਸਮਾਂ ਸਫਲ ਕੀਤਾ। ਇਸ ਤਰ੍ਹਾਂ ਕੁਝ ਦਿਨ ਬੀਤੇ, ਸ਼ਾਮਾਂ ਨੂੰ ਦੀਵਾਨ ਸਜਿਆ। ਬਾਬਾ ਜੀ ਬੈਰਾਗਣ ਲਗਾ ਕੇ ਚੰਦ ਚਕੋਰ ਵਾਂਗ ਜੁੜੇ ਹਨ। ਬਾਰਿਸ਼ ਸ਼ੁਰੂ ਹੋ ਗਈ। ਚਾਰ ਸਿੰਘਾਂ ਨੇ ਬਾਬਾ ਜੀ ਉੱਪਰ ਚਾਦਰ ਫੜ ਲਿੱਤੀ ਤੇ ਚਾਰ ਸਿੰਘਾਂ ਨੇ ਰਾਗੀਆਂ ਦੇ ਸਾਜ਼ਾਂ ਪਰ ਚਾਦਰ ਕਰ ਲਿੱਤੀ। ਬਾਬਾ ਜੀ ਨੇ ਆਪਣੇ ਉੱਪਰੋਂ ਚਾਦਰ ਪਾਸੇ ਕੀਤੀ, ਦੇਖ ਕੇ ਰਾਗੀਆਂ ਨੇ ਵੀ ਉੱਪਰੋਂ ਚਾਦਰ ਲੁਹਾ ਦਿੱਤੀ। ਬਾਰਿਸ਼ ਜ਼ੋਰ ਦੀ ਸ਼ੁਰੂ ਹੋ ਗਈ। ਸੰਗਤ ਬਾਬਾ ਜੀ ਵੱਲ ਤੱਕ ਰਹੀ ਹੈ। ਸੰਗਤ ਵੀ ਬਹੁਤ ਸੀ, ਕੀਰਤਨ ਦਾ ਸਮਾਂ ਵੀ ਬਹੁਤ ਸੋਹਣਾ ਬਣਿਆ ਸੀ। ਰਾਗੀ ਸ਼ਬਦ ਇਹ ਪੜ੍ਹ ਰਹੇ ਹਨ। ਧਾਰਨਾ: ਰਾਜ ਮੁਕਤੀ ਨਾ ਮੰਗਦਾ, ਪ੍ਰੀਤੀ ਤੇਰੇ ਚਰਨਾਂ ਦੀ। ਸ਼ਬਦ: ਅੰਮ੍ਰਿਤਾ ਪ੍ਰਿਯ ਬਚਨ ਤੁਹਾਰੇ, ਅਤਿ ਸੁੰਦਰ ਮਨਮੋਹਨ ਪਿਆਰੇ, ਸਭਹੂ ਮਧ ਨਿਰਾਰੇ। ਰਾਜ ਨ ਚਾਹੋ ਮੁਕਤ ਨ ਚਾਹੋ, ਮਨ ਪ੍ਰੀਤ ਚਰਨ ਕਮਲਾਰੇ। ਬ੍ਰਹਮ ਮਹੇਸ਼ ਸਿੱਧ ਮੁਨਿ ਇੰਦਰਾ, ਮੋਹਿ ਠਾਕੁਰ ਹੀ ਦਰਸਾਰੇ। ਇਸ ਪ੍ਰਕਾਰ ਕੀਰਤਨ ਹੋ ਰਿਹਾ ਹੈ। ਸਾਰੀ ਸੰਗਤ ਹੈਰਾਨ ਸੀ ਕਿ ਇਤਨੀ ਜ਼ੋਰ ਦੀ ਬਾਰਿਸ਼ ਵਿੱਚ ਬਾਬਾ ਜੀ ਦਾ ਅੰਗ ਵੀ ਨਹੀਂ ਫਰਕ ਰਿਹਾ। ਹਜ਼ੂਰ ਅਡੋਲ ਬੈਠੇ ਹਨ, ਪਰ ਪ੍ਰਬੰਧਕ ਘਾਬਰ ਰਹੇ ਹਨ ਕਿ ਇਤਨੀ ਜ਼ੋਰ ਦੀ ਬਾਰਿਸ਼ ਨਾਲ ਜੇ ਨਾਲਾ ਪਾਣੀ ਦਾ ਚੱਲ ਪਿਆ ਤਾਂ ਕੀ ਕਰਾਂਗੇ, ਕਿਉਂਕਿ ਪੇਂਡੂ ਲੋਕ ਤਾਂ ਮੋਢੇ ਤੇ ਕਹੀ ਰੱਖ ਬੰਨ੍ਹ ਵੀ ਲਾ ਸਕਦੇ ਹਨ, ਪਰ ਸ਼ਹਿਰੀ ਲੋਕ ਤਾਂ ਰੌਲਾ ਹੀ ਪਾ ਸਕਦੇ ਹਨ, ਹੋਰ ਕੁਝ ਨਹੀਂ ਕਰ ਸਕਦੇ। ਤੇ ਬਾਬਾ ਜੀ ਦੇ ਡਰ ਕਰਕੇ ਰੌਲਾ ਵੀ ਨਹੀਂ ਪਾ ਸਕਦੇ ਤੇ ਕਰ ਵੀ ਕੁਝ ਨਹੀਂ ਸਕਦੇ। ਅੰਦਰੋਂ ਘਬਰਾਹਟ ਵੀ ਬੜੀ ਹੈ ਕਿ ਨਾਲਾ ਪਾਣੀ ਦਾ ਭਰ ਕੇ ਤੁਰ ਪਿਆ ਤਾਂ ਸਾਰਾ ਸਾਜ਼ੋ ਸਮਾਨ ਵਿੱਚੇ ਹੀ ਰੁੜ੍ਹ ਜਾਏਗਾ। 1.5 ਘੰਟਾ ਬਾਰਿਸ਼ ਬਹੁਤ ਜ਼ੋਰ ਦੀ ਹੋਈ, ਪਰ ਦੀਵਾਨ ਵਿੱਚ ਰੱਤੀ ਵੀ ਫਰਕ ਨਾ ਪਿਆ। ਵਾਜਿਆਂ ਦੇ ਪੱਖੇ ਖੁੱਲ੍ਹ ਗਏ, ਜੋੜੀਆਂ ਦੀ ਸ਼ਾਹੀ ਲਹਿ ਗਈ, ਸਾਜ਼ ਬੋਲਣੋਂ ਹਟ ਗਏ।
ਇਸ ਦੀਵਾਨ ਅੰਦਰ ਰਾਜਾ ਰੰਕ ਸੰਗਤ ਦੇ ਰੂਪ ਵਿੱਚ ਪ੍ਰਾਣੀ ਹਾਜ਼ਰ ਹਨ, ਪਰ ਐਸੇ ਆਨੰਦ ਵਿੱਚ ਮਗਨ ਹਨ ਕਿ ਕਿਸੇ ਨੂੰ ਫੁਰਨਾ ਹੀ ਨਹੀਂ ਬਣਿਆ ਕਿ ਉੱਠ ਕੇ ਘਰ ਚਲੇ ਚੱਲੀਏ। ਹੁਣ ਰਹਿਰਾਸ ਦੇ ਟਾਈਮ ਸੋਦਰ ਲੱਗਿਆ, ਪਾਠ ਸ਼ੁਰੂ ਹੋ ਗਿਆ। ਬਾਬਾ ਜੀ ਦੀਵਾਨ ਵਿੱਚੋਂ ਉੱਠ ਕੇ ਅੰਦਰ ਚਲੇ ਗਏ। ਅੱਗੋਂ ਸਰਦਾਰ ਹਰਚੰਦ ਸਿੰਘ ਜੀ ਤੇ ਸਰਦਾਰ ਸੰਪੂਰਨ ਸਿੰਘ ਜੀ ਖੜ੍ਹੇ ਸਨ। ਇਹਨਾਂ ਦੋਨਾਂ ਨੇ ਮੱਥਾ ਟੇਕਿਆ ਤੇ ਬਾਬਾ ਜੀ ਨੂੰ ਤੱਕ ਅਚਰਜ ਹੋ ਰਹੇ ਹਨ ਕਿ ਬਾਬਾ ਜੀ ਦੇ ਬਸਤਰ ਸੁੱਕੇ ਹਨ। ਦੀਵਾਨ ਵਿੱਚ ਬੈਠਿਆਂ ਪਰ ਬਾਰਿਸ਼ ਪੈਂਦੀ ਤਾਂ ਮੋਹਲੇਧਾਰ ਦਿਖਾਈ ਦਿੰਦੀ ਰਹੀ ਹੈ ਤੇ ਹਜ਼ੂਰ ਦੇ ਬਸਤਰ ਵੀ ਗਿੱਲੇ ਹੀ ਮਾਲੂਮ ਹੁੰਦੇ ਸਨ। ਪਰ ਜਦੋਂ ਕੋਲ ਹੋ ਕੇ ਦੇਖਿਆ ਤਾਂ ਬਸਤਰਾਂ 'ਤੇ ਇੱਕ ਛਿੱਟ ਵੀ ਨਹੀਂ ਪਈ, ਬਸਤਰ ਬਿਲਕੁਲ ਸੁੱਕੇ ਸਨ। ਇਹਨਾਂ ਦੇ ਮਨ ਦੀ ਅਵਸਥਾ ਨੂੰ ਤੱਕ ਕੇ ਹਜ਼ੂਰ ਨੇ ਬਚਨ ਕੀਤਾ, ਵਿਸ਼ਈ ਇੰਦਰ ਨੇ ਸਾਰਾ ਜ਼ੋਰ ਲਾ ਲਿਆ ਹੈ, ਪਰ ਸਾਡਾ ਕੁਝ ਵੀ ਨਹੀਂ ਵਿਗਾੜ ਸਕਿਆ। ਇਸ ਦਰਬਾਰ ਦੀ ਸ਼ਾਨ ਦੇਖ ਕੇ ਇੰਦਰ ਵੀ ਜਰ ਨਹੀਂ ਸਕਦਾ। ਇਸ ਤਰ੍ਹਾਂ ਕੁਝ ਮਿੰਟ ਬਚਨ ਕਰਦੇ ਰਹੇ, ਫਿਰ ਕਿਰਿਆ ਸਾਧ ਜਲ ਪਾਣੀ ਵਰਤਿਆ ਤੇ ਵਾਪਸ ਦੀਵਾਨ ਵਿੱਚ ਚਲੇ ਗਏ। ਸਰਦਾਰ ਸੰਪੂਰਨ ਸਿੰਘ ਜੀ ਨੇ ਜਦੋਂ ਬਾਹਰ ਆ ਕੇ ਸੇਵਾਦਾਰਾਂ ਨਾਲ ਗੱਲਬਾਤ ਕੀਤੀ ਤਾਂ ਅੱਗੋਂ ਸੇਵਾਦਾਰ ਨੇ ਕਿਹਾ ਕਿ ਸਰਦਾਰ ਜੀ, ਇਸ ਕੁਟੀਆ ਦੇ ਦੋਨੋਂ ਪਾਸੇ ਪਾਣੀ ਇਸ ਤਰ੍ਹਾਂ ਇਕੱਠਾ ਹੋਇਆ ਹੈ ਜਿਵੇਂ ਸ਼ੀਸ਼ੇ ਦੀ ਕੰਧ ਕੀਤੀ ਹੁੰਦੀ ਹੈ। ਭਾਵ ਧਰਤੀ ਨਾਲੋਂ ਉੱਚਾ ਹੁੰਦਾ ਹੋਇਆ ਵੀ ਨੀਵੇਂ ਪਾਸੇ ਨੂੰ ਨਹੀਂ ਜਾ ਸਕਿਆ, ਜਿਵੇਂ ਕਿਸੇ ਦੇ ਹੁਕਮ ਵਿੱਚ ਬੱਧਾ ਖੜ੍ਹਾ ਹੁੰਦਾ ਹੈ। ਭੈ ਵਿੱਚ ਚਲੇ ਲੱਖ ਦਰਿਆਓ। ਦੂਸਰੇ ਦਿਨ ਸਰਦਾਰ ਸੁੰਦਰ ਸਿੰਘ ਦਰਜੀ ਨੇ ਸੇਵਾ ਮੰਗੀ, ਪਾਤਸ਼ਾਹ ਵਾਜੇ ਕੁਝ ਖਰਾਬ ਹੋ ਗਏ ਹਨ, ਹੁਕਮ ਹੋਵੇ ਤਾਂ ਠੀਕ ਕਰਵਾ ਲਿਆਈਏ। ਹਜ਼ੂਰ ਨੇ ਆਗਿਆ ਦੇ ਦਿੱਤੀ। ਆਗਿਆ ਅਨੁਸਾਰ ਦੁਕਾਨ 'ਤੇ ਠੀਕ ਹੋਣ ਵਾਸਤੇ ਇੱਕ ਵਾਜਾ ਚਲਾ ਗਿਆ। ਉਸ ਦਾ ਪੱਖਾ ਹਵਾ ਵੱਜ ਕੇ ਤੀਜੇ ਦਿਨ ਵਾਪਸ ਆ ਗਿਆ। ਹੁਣ ਦੂਸਰਾ ਵਾਜਾ ਵੀ ਚਲਾ ਗਿਆ। ਉਸ ਦਾ ਵੀ ਪੱਖਾ ਬਣਵਾ ਕੇ ਸੁੰਦਰ ਸਿੰਘ ਨੇ ਟਾਂਗੇ ਵਿੱਚ ਰੱਖ ਲਿਆ। ਆਥਣ ਦੀਵਾਨ ਦਾ ਟਾਈਮ ਸੀ। ਸਾਰਾ ਪਰਿਵਾਰ ਟਾਂਗੇ ਵਿੱਚ ਬੈਠ ਕੇ ਖੂਨੀ ਨਾਲੇ ਜਿੱਥੋਂ ਤੱਕ ਟਾਂਗੇ ਪਹੁੰਚਦੇ ਸਨ, ਉੱਥੋਂ ਤੱਕ ਆ ਗਿਆ। ਹੁਣ ਪਰਿਵਾਰ ਸਮੇਤ ਟਾਂਗੇ ਵਿੱਚੋਂ ਉਤਰ ਕੇ ਬਾਬਾ ਜੀ ਵੱਲ ਤੁਰ ਪਏ। ਜਦੋਂ ਫਰਲਾਂਗ ਕੁ ਗਏ ਤਾਂ ਯਾਦ ਆਇਆ ਕਿ ਵਾਜਾ ਟਾਂਗੇ ਵਿੱਚ ਹੀ ਰਹਿ ਗਿਆ ਹੈ। ਫਿਰ ਸਰਦਾਰ ਸੁੰਦਰ ਸਿੰਘ ਜੀ ਅੱਡੇ 'ਤੇ ਆ ਕੇ ਟਾਂਗਾ ਦੇਖਣ ਲੱਗੇ ਤਾਂ ਟਾਂਗਾ ਲੱਭਿਆ ਹੀ ਨਾ, ਆਖਰ ਖਾਲੀ ਹੱਥ ਮੁੜ ਗਏ। ਬਾਬਾ ਜੀ ਪਾਸ ਬੇਨਤੀ ਕੀਤੀ, ਜੀ ਵਾਜਾ ਗੁਆਚ ਗਿਆ ਹੈ। ਹਜ਼ੂਰ ਨੇ ਕਿਹਾ, ਭਾਈ ਜਿਵੇਂ ਨਿਰੰਕਾਰ ਦੀ ਰਜ਼ਾ। ਪਰ ਸਰਦਾਰ ਸੁੰਦਰ ਸਿੰਘ ਦੇ ਮਨ ਨੂੰ ਬਹੁਤ ਖੋਭ ਹੋਇਆ ਕਿ ਸੇਵਾ ਦੀ ਬਜਾਏ ਹੋਰ ਭਾਰ ਸਿਰ 'ਤੇ ਰੱਖ ਲਿਆ ਹੈ। ਹੁਣ ਸਰਦਾਰ ਸੁੰਦਰ ਸਿੰਘ ਨੇ ਦੂਸਰੇ ਦਿਨ ਦੋ ਵਾਜਿਆਂ ਦਾ ਆਰਡਰ ਦੇ ਦਿੱਤਾ। ਦੁਕਾਨਦਾਰ ਨੂੰ ਕਿਹਾ, ਤੁਹਾਡੇ ਪਾਸ ਜੋ ਵੀ ਵਧੀਆ ਤੋਂ ਵਧੀਆ ਵਾਜੇ ਹਨ ਜਾਂ ਬਣਾ ਸਕਦੇ ਹੋ, ਇੱਕ ਜੋੜੀ ਵਾਜਿਆਂ ਦੀ ਬਣਾ ਦਿਓ। ਅੱਗੋਂ ਉਹਨਾਂ ਨੇ 200 ਰੁਪਏ ਦੇ ਦੋ ਵਾਜੇ ਕੈਸਰੀ ਲਿਸਟਸ ਦੇ ਬਣਾ ਦਿੱਤੇ, ਜੋ ਇਸ ਵੇਲੇ 1200 ਰੁਪਏ ਦਾ ਹੈ।
ਉਸ ਟਾਈਮ 100 ਦਾ ਮਿਲਿਆ। ਜੋ ਵਾਜਾ ਗੁਆਚਾ ਸੀ, ਉਹ ਅੰਮ੍ਰਿਤਸਰ ਤੋਂ ਸਰਦਾਰ ਖੇਮ ਸਿੰਘ ਪਾਸੋਂ ਪੈਰ ਮਸਿੱਟ ਦੇ ਦੋ ਵਾਜੇ 80-80 ਰੁਪਏ ਦੇ ਬਣ ਕੇ ਆਏ ਸੀ। ਉਹਨਾਂ ਵਿੱਚੋਂ ਇੱਕ ਵਾਜਾ ਗੁਆਚ ਗਿਆ। ਹੁਣ ਸਰਦਾਰ ਸੁੰਦਰ ਸਿੰਘ ਨੇ ਦੋ ਵਾਜੇ ਹੋਰ 4-4 ਸਿੱਟ ਤਿਆਰ ਕਰਵਾ ਕੇ ਭੇਟਾ ਕੀਤੇ। ਜਿਸ ਦੁਕਾਨ ਤੋਂ ਵਾਜੇ ਆਏ ਸੀ, ਉਸ ਦੁਕਾਨ ਪਰ ਸਰਦਾਰ ਗਿਆਨ ਸਿੰਘ ਬੀਨਾ ਮਿਊਜ਼ਿਕ 25 ਰੁਪਏ 'ਤੇ ਨੌਕਰ ਸੀ। ਇਸ ਦੇ ਹੱਥੀਂ ਉਹ ਵਾਜੇ ਤਿਆਰ ਹੋਏ ਤੇ ਬਾਬਾ ਜੀ ਦੀ ਉਸਤਤ ਸੁਣ ਕੇ ਦਰਸ਼ਨ ਕਰਨ ਦਾ ਚਾਉ ਪੈਦਾ ਹੋ ਗਿਆ, ਜੋ ਸਮਾਂ ਪਾ ਕੇ ਐਸੇ ਬਾਬਾ ਜੀ ਦੇ ਚਰਨਾਂ ਦੇ ਭੋਰੇ ਬਣੇ, ਜੋ ਹੁਣ ਤੱਕ ਮਨ ਤਨ ਧਨ ਕਰਕੇ ਸੇਵਾ ਕਰ ਰਹੇ ਹਨ। ਸਾਖੀ ਸੂਬੇ ਦੀ। ਬਾਬਾ ਜੀ ਦਿੱਲੀ ਖੂਨੀ ਨਾਲੇ ਵਿੱਚ ਬਿਰਾਜਮਾਨ ਹਨ। ਸੰਗਤ ਚਕੋਰ ਦੀ ਤਰ੍ਹਾਂ ਸ਼ਾਮ ਸਵੇਰੇ ਦਰਸ਼ਨ ਕਰ ਤਨ ਮਨ ਵਿੱਚ ਠੰਡ ਪ੍ਰਾਪਤ ਕਰਦੀ ਹੈ। ਇੱਕ ਦਿਨ ਸੁਬਾਹ 8 ਕੁ ਵਜੇ ਮਹਾਂਪੁਰਖ ਆਏ, ਜਿਨ੍ਹਾਂ ਦਾ ਕਾਲਾ ਚੋਲਾ ਲੰਬਾ ਪਿੰਜਣੀਆਂ ਤੱਕ ਪਾਇਆ ਹੋਇਆ ਸੀ, ਕੇਸ ਪਿੱਛੇ ਸੁੱਟੇ ਹੋਏ ਹਨ, ਹੱਥ ਵਿੱਚ ਮਾਲਾ ਫੜੀ ਹੋਈ ਹੈ, ਨਾਲ ਦੋ ਤਿੰਨ ਸੇਵਕ ਹਨ। ਆ ਕੇ ਸੁਖਮਨੀ ਸਾਹਿਬ ਦੇ ਅੱਗੇ ਮੱਥਾ ਟੇਕਿਆ। ਮੁਖੀ ਸਿੰਘਾਂ ਨੇ ਸਤਿਕਾਰ ਨਾਲ ਬਿਠਾਇਆ। ਹੋਰ ਵੀ ਸੰਗਤ ਬਾਬਾ ਜੀ ਦੇ ਇੰਤਜ਼ਾਰ ਵਿੱਚ ਬੈਠੀ ਹੈ। ਬਾਊ ਧਰਮ ਚੰਦ ਨੇ ਤੇ ਸਰਦਾਰ ਸਾਧੂ ਸਿੰਘ ਨੇ ਸੰਤਾਂ ਨੂੰ ਜਲ ਪਾਣੀ ਛਕਾਇਆ। ਸੰਤਾਂ ਨੇ ਦਰਸ਼ਨ ਕਰਨ ਦਾ ਫੁਰਨਾ ਪ੍ਰਗਟ ਕੀਤਾ। ਉੱਤਰ ਵਿੱਚ ਨਿਮਰਤਾ ਸਹਿਤ ਕਿਹਾ, ਬਾਬਾ ਜੀ ਬਾਹਰ ਆਉਣ ਵਾਲੇ ਹਨ। ਇਤਨੇ ਚਿਰ ਨੂੰ ਇੱਕ ਹੋਰ ਪ੍ਰੇਮੀ ਦੰਪਤੀ ਬਾਬਾ ਜੀ ਦੇ ਦਰਸ਼ਨ ਕਰਨ ਵਾਸਤੇ ਪੁੱਜੇ। ਹੱਥ ਵਿੱਚ ਕੇਲਿਆਂ ਦਾ ਪ੍ਰਸ਼ਾਦ ਸੀ, ਸੰਤਾਂ ਦੇ ਅੱਗੇ ਰੱਖਿਆ ਤੇ ਮੱਥਾ ਟੇਕਿਆ। ਸੰਤਾਂ ਨੇ ਪੁੱਛਿਆ, ਭਾਈ ਕਿੱਥੋਂ ਆਏ ਹੋ? ਅੱਗੋਂ ਕਿਹਾ, ਜੀ ਦਰਸ਼ਨ ਵਾਸਤੇ ਸ਼ਹਿਰ ਤੋਂ ਆਏ ਹਾਂ। ਗੁਰਮੰਤਰ ਲਿਆ ਹੈ ਜਾਂ ਨਹੀਂ ਲਿਆ? ਅੱਗੋਂ ਦੰਪਤੀ ਨੇ ਕਿਹਾ, ਜੀ ਨਾਮ ਤਾਂ ਅਸੀਂ ਨਹੀਂ ਲਿਆ। ਸੰਤਾਂ ਨੇ ਕਿਹਾ, ਪ੍ਰੇਮੀਆ ਉਰੇ ਹੋ। ਉਹ ਨੇੜੇ ਹੋ ਗਿਆ। ਉਸ ਦਾ ਸਿਰ ਦੋਨੋਂ ਹੱਥਾਂ ਨਾਲ ਫੜ ਕੇ ਕੰਨ ਨਾਲ ਮੂੰਹ ਲਾ ਕੇ ਗੁਰਮੰਤਰ ਦਿੱਤਾ। ਹੁਣ ਉਸ ਦੀ ਘਰਵਾਲੀ ਨੂੰ ਬੁਲਾਇਆ। ਉਹ ਵਿਚਾਰੀ ਡਰਦੀ ਡਰਦੀ ਸ਼ਰਮ ਕਰਦੀ ਕੋਲ ਆਈ ਤਾਂ ਉਸੇ ਤਰ੍ਹਾਂ ਹੀ ਦੋਨੋਂ ਹੱਥਾਂ ਨਾਲ ਸਿਰ ਫੜ ਕੇ ਕੰਨਾਂ ਨਾਲ ਮੂੰਹ ਲਾ ਕੇ ਗੁਰਮੰਤਰ ਦਿੱਤਾ। ਇਹ ਕੁਝ ਦੇਖ ਕੇ ਸੰਗਤ ਬੜੀ ਹੈਰਾਨ ਹੋ ਗਈ ਤੇ ਸਾਹਮਣੇ ਬੈਠੇ ਗੁਰਮੁਖ ਸਿੰਘ ਤੇ ਗੁਰਬਚਨ ਸਿੰਘ ਅਤੇ ਨਿਹਾਲ ਸਿੰਘ ਰਹਿ ਨਾ ਸਕੇ, ਹਾਸਾ ਨਿਕਲ ਗਿਆ। ਯਤਨ ਬੜਾ ਕੀਤਾ ਕਿ ਹਾਸਾ ਰੁਕ ਜਾਏ, ਪਰ ਬਚਪਨ ਦੀ ਅਵਸਥਾ ਕਰਕੇ ਹਾਸਾ ਨਿਕਲ ਗਿਆ। ਸੰਤ ਜੀ ਨੇ ਮਹਿਸੂਸ ਕੀਤਾ, ਪਰ ਹੋਰ ਬਚਨ ਚਲਾ ਲਏ ਤਾਂ ਨਵੇਂ ਚੇਲਿਆਂ ਨੂੰ ਮੁਖਾਤਬ ਕਰਕੇ ਕਿਹਾ, ਇਹ ਕੇਲੇ ਤੁਸੀਂ ਖਾ ਲੈਣੇ ਹਨ, ਕੀ ਤੁਹਾਨੂੰ ਚੰਗੇ ਨਹੀਂ ਸਨ ਲੱਗਦੇ? ਅੱਗੋਂ ਉਹਨਾਂ ਨੇ ਕਿਹਾ, ਜੀ ਚੰਗੀ ਚੀਜ਼ ਸਮਝ ਕੇ ਤੁਹਾਡੇ ਵਾਸਤੇ ਭੇਟ ਲਿਆਂਦੀ ਹੈ। ਫਿਰ ਆਪ ਜੀ ਕਹਿਣ ਲੱਗੇ, ਹਾਂ ਭਾਈ, ਜੋ ਚੀਜ਼ ਦੁਨੀਆ ਵਿੱਚ ਚੰਗੀ ਹੋਵੇ ਉਹ ਗੁਰੂ ਦੇ ਅਰਪਣ ਕਰਨੀ ਸੇਵਕ ਦਾ ਫਰਜ਼ ਹੈ। ਜਿਵੇਂ ਮਾਤਾ ਦਾ ਖਾਧਾ ਹੋਇਆ ਬੱਚੇ ਨੂੰ ਮਿਲਦਾ ਹੈ, ਤਿਵੇਂ ਹੀ ਗੁਰੂ ਦਾ ਛਕਿਆ ਹੋਇਆ ਵੀ ਸੇਵਕ ਨੂੰ ਸੁੱਖ ਪ੍ਰਾਪਤ ਹੁੰਦਾ ਹੈ।
ਦਿੱਤਾ ਲਈਏ ਆਪਣਾ, ਅਣਦਿੱਤਾ ਕਛ ਹੱਥ ਨ ਆਵੈ। ਭਾਵ ਜੀਵ ਦਾਨ ਪੁੰਨ ਕਰਦਾ ਹੈ, ਉਸ ਦਾ 10 ਗੁਣਾ ਹੋ ਕੇ ਫਲ ਪ੍ਰਾਪਤ ਹੁੰਦਾ ਹੈ। ਹੁਣ ਸੰਤਾਂ ਨੇ ਗੁਰਮੁਖ ਸਿੰਘ ਨੂੰ ਮੁਖਾਤਬ ਕਰਕੇ ਪੁੱਛਿਆ, ਕਾਕਾ, ਤੂੰ ਕਿੱਥੇ ਰਹਿੰਦਾ ਹੈ? ਉੱਤਰ ਵਿੱਚ, ਮੈਂ ਬਾਬਾ ਜੀ ਦੇ ਚਰਨਾਂ ਵਿੱਚ ਹਾਂ। ਸੰਤਾਂ ਨੇ ਫਿਰ ਕਿਹਾ, ਇੱਥੇ ਕੀ ਸੇਵਾ ਕਰਦਾ ਹੁੰਦਾ ਹੈ? ਅੱਗੋਂ ਉੱਤਰ, ਮੈਂ ਇੱਥੇ ਜੋੜੀ ਵਜਾਉਣ ਦੀ ਸੇਵਾ ਕਰਦਾ ਹੁੰਦਾ ਹਾਂ। ਸੰਤਾਂ ਨੇ ਕਿਹਾ, ਇੱਥੋਂ ਕੀ ਤਨਖਾਹ ਮਿਲਦੀ ਹੈ? ਹੁਣ ਰਤਨ ਸਿੰਘ ਨੇ ਉੱਤਰ ਦਿੱਤਾ, ਜੀ ਇੱਥੇ ਜਿਤਨੇ ਵੀ ਰਹਿੰਦੇ ਹਨ ਉਹ ਸਭ ਬੇਹੰਗਮ ਹਨ। ਇੱਥੋਂ ਦਾ ਇਹ ਅਸੂਲ ਹੈ, ਨਾ ਪੈਸੇ ਨੂੰ ਹੱਥ ਲਾਉਣਾ, ਨਾ ਪਾਸ ਰੱਖਣਾ, ਨਾ ਕਿਸੇ ਨੂੰ ਕੋਈ ਸਵਾਲ ਪਾਉਣਾ ਤੇ ਨਾ ਹੀ ਚੜ੍ਹਾਵਾ ਚੜ੍ਹਦਾ ਹੈ। ਇੱਥੇ ਤਾਂ ਸਿਰਫ ਰੋਟੀ ਕੱਪੜਾ ਮਿਲਦਾ ਹੈ, ਉਹ ਵੀ ਜਿਹੋ ਜਿਹਾ ਬਾਬਾ ਜੀ ਪਾਸ ਆ ਜਾਏ ਤੇ ਬਾਬਾ ਜੀ ਜਿਹੋ ਜਿਹੀ ਕਿਸੇ ਦੀ ਲਿਆਕਤ ਦੇਖਦੇ ਹਨ, ਉਹੋ ਜਿਹੀ ਚੀਜ਼ ਉਸ ਨੂੰ ਦਿੰਦੇ ਹਨ। ਉਹਨਾਂ ਦੇ ਹੁਕਮ ਅਨੁਸਾਰ ਜੋ ਮਿਲ ਜਾਏ ਉਹੀ ਸ਼ੁਕਰ ਕਰਕੇ ਵਰਤ ਲੈਂਦੇ ਹਨ, ਜੇ ਨਾ ਮਿਲੇ ਤਾਂ ਫਾਕੇ ਕੜਾਕੇ ਵੀ ਰੱਖਣੇ ਪੈਂਦੇ ਹਨ। ਇਹ ਬਚਨ ਚੱਲ ਹੀ ਰਹੇ ਸੀ, ਸਰਦਾਰ ਸੰਪੂਰਨ ਸਿੰਘ ਨੇ ਬੇਨਤੀ ਕੀਤੀ, ਬਾਬਾ ਜੀ ਦਾ ਹੁਕਮ ਹੈ, ਸੰਗਤ ਸਮੇਤ ਸੰਤਾਂ ਨੂੰ ਅੰਦਰ ਲੈ ਆਓ। ਇਸ ਹੁਕਮ ਅਨੁਸਾਰ ਸੰਤ ਅਤੇ ਸਾਰੀ ਸੰਗਤ ਬਾਬਾ ਜੀ ਪਾਸ ਗੁਫਾ ਦੇ ਅੱਗੇ ਵਿਛਾਈ ਕੀਤੀ ਹੋਈ ਸੀ, ਉੱਥੇ ਹੀ ਬਾਬਾ ਜੀ ਬੈਠੇ ਸਨ। ਸਾਰੀ ਸੰਗਤ ਨੇ ਮੱਥਾ ਟੇਕਿਆ ਤੇ ਚਰਨਾਂ ਵਿੱਚ ਬੈਠ ਗਈ। ਹਜ਼ੂਰ ਨੇ ਸੰਤਾਂ ਨੂੰ ਸਤਿਕਾਰ ਨਾਲ ਪਾਸ ਬਿਠਾਇਆ। ਸੰਤਾਂ ਨੇ ਬਾਬਾ ਜੀ ਦੇ ਚਰਨਾਂ ਤੇ ਮੱਥਾ ਟੇਕਣਾ ਚਾਹਿਆ, ਪਰ ਬਾਬਾ ਜੀ ਨੇ ਚਰਨਾਂ ਨੂੰ ਨਹੀਂ ਛੋਹਣ ਦਿੱਤਾ। ਇਹ ਕੁਝ ਦੇਖ ਕੇ ਜੋ ਨਵੇਂ ਜਗਿਆਸੂ ਸੀ ਉਹ ਬੜੇ ਹੈਰਾਨ ਹੋਏ ਕਿ ਅਸੀਂ ਤਾਂ ਕਲੇਰਾਂ ਵਾਲੇ ਬਾਬਾ ਜੀ ਸਮਝੇ ਸੀ, ਪਰ ਇਹ ਤਾਂ ਹੋਰ ਹੀ ਕੋਈ ਸੰਤ ਨਿਕਲ ਆਏ ਹਨ। ਮਨ ਵਿੱਚ ਬਹੁਤ ਹੀ ਪਸ਼ਚਾਤਾਪ ਕੀਤਾ। ਹੁਣ ਬਾਬਾ ਜੀ ਨੇ ਪੁੱਛਿਆ, ਆਪ ਜੀ ਕਿਸ ਸੰਪਰਦਾ ਆਗੂ ਹੋ? ਉੱਤਰ ਵਿੱਚ ਸੰਤਾਂ ਨੇ ਕਿਹਾ, ਜੀ ਅਸੀਂ ਸਤਿਗੁਰੂ ਰਾਮ ਸਿੰਘ ਜੀ ਭੈਣੀ ਵਾਲਿਆਂ ਦੇ ਸੇਵਕ ਹਾਂ ਤੇ 20 ਸੂਬੇ ਸ੍ਰੀ ਪ੍ਰਤਾਪ ਸਿੰਘ ਜੀ ਨੇ ਪ੍ਰਚਾਰ ਕਰਨ ਵਾਸਤੇ ਹਿੰਦੁਸਤਾਨ ਵਿੱਚ ਬਣਾਏ ਹੋਏ ਹਨ, ਜਿਨ੍ਹਾਂ ਵਿੱਚੋਂ ਇੱਕ ਮੇਰੀ ਵੀ ਡਿਊਟੀ ਲਾਈ ਹੋਈ ਹੈ। ਹਜ਼ੂਰ ਨੇ ਕਿਹਾ, ਤੁਸੀਂ ਕੀ ਪ੍ਰਚਾਰ ਕਰਦੇ ਹੋ? ਅੱਗੋਂ ਸੂਬੇ ਜੀ ਨੇ ਦੁਨੀਆ ਨੂੰ ਗੁਰਮੰਤਰ ਦੇਣਾ, ਨਿਗੁਰਿਆਂ ਨੂੰ ਗੁਰੂ ਵਾਲਾ ਬਣਾਉਣਾ। ਬਾਬਾ ਜੀ ਨੇ ਕਿਹਾ, ਜੀ ਤੁਸੀਂ ਗੁਰਮੰਤਰ ਕੀ ਦਿੰਦੇ ਹੋ? ਸੂਬੇ ਨੇ ਉੱਤਰ ਵਿੱਚ ਕਿਹਾ, ਜੀ ਅਸੀਂ ਸਾਰਿਆਂ ਦੇ ਵਿੱਚ ਉੱਚੀ ਮੰਤਰ ਨਾ ਦਿੰਦੇ ਹਾਂ ਤੇ ਨਾ ਹੀ ਉੱਚੀ ਸੁਣਾਉਂਦੇ ਹਾਂ, ਸਿਰਫ ਜਗਿਆਸੂ ਦੇ ਕੰਨ ਵਿੱਚ ਮੰਤਰ ਦੇਈਦਾ ਹੈ। ਬਾਬਾ ਜੀ ਇਹ ਗੱਲ ਸੁਣ ਕੇ ਰੋਹ ਵਿੱਚ ਆਏ ਤੇ ਕਿਹਾ, ਭਾਈ ਗੁਰਦਾਸ ਜੀ ਨੇ ਕਿਹਾ ਹੈ, ਵਾਹਿਗੁਰੂ ਗੁਰਮੰਤਰ ਹੈ ਜਪ ਹਉਮੈ ਖੋਈ। ਭਾਈ ਸਾਹਿਬ ਖੋਲ੍ਹ ਕੇ ਸਾਰੀ ਦੁਨੀਆ ਨੂੰ ਮੁਖਾਤਬ ਕਰਕੇ ਕਹਿੰਦੇ ਹਨ, ਗੁਰਮਤਿ ਅਨੁਸਾਰ ਸਾਡਾ ਮੰਤਰ ਵਾਹਿਗੁਰੂ ਹੈ ਤੇ ਸਾਹਿਬ ਵੀ ਬਾਣੀ ਵਿੱਚ ਕਹਿੰਦੇ ਹਨ, ਵੇ ਮੁਹਤਾਜਾ ਵੇਪਰਵਾਹੋ, ਨਾਨਕ ਦਾਸ ਕਹੋ ਗੁਰਵਾਹੋ। ਕੰਨਾਂ ਵਿੱਚ ਮੰਤਰ ਦੇਣਾ ਇਹ ਤਾਂ ਭੇਡਾਂ ਤੇ ਰੰਗ ਪਾਉਣਾ ਹੈ, ਗੁਰਮਤਿ ਨਹੀਂ ਹੈ।
ਮਜ਼ਦੂਰ ਸਾਰੀ ਦਿਹਾੜੀ ਮਜ਼ਦੂਰੀ ਕਰਦਾ ਹੈ, ਸ਼ਾਮ ਨੂੰ ਮਾਲਕ ਇੱਕ ਰੁਪਿਆ ਦਿੰਦਾ ਹੈ। ਜੇ ਮਾਲਕ ਰੁਪਿਆ ਦੇ ਕੇ ਕਹੇ, ਇਹ ਰੁਪਿਆ ਕਿਸੇ ਨੂੰ ਨਾ ਦਿਖਾਵੀਂ, ਮਜ਼ਦੂਰ ਦੇ ਮਨ ਵਿੱਚ ਆਏਗਾ ਕਿ ਕੀ ਪਤਾ ਇਹ ਰੁਪਿਆ ਖੋਟਾ ਹੈ ਜਾਂ ਖਰਾ। ਜਿਸ ਨੇ ਦਿੱਤਾ ਖਰਾ ਰੁਪਿਆ ਹੈ, ਉਸ ਨੂੰ ਲੁਕਾਉਣ ਦੀ ਕੀ ਲੋੜ ਹੈ? ਉਹ ਤਾਂ ਇਹ ਕਹੇ ਕਿ ਭਾਈ ਪਿਆਰਿਆ, ਜੇ ਤੂੰ ਪਰਖ ਸਕਦਾ ਹੈ ਤਾਂ ਤੂੰ ਪਰਖ ਕਰ ਲੈ, ਜੇ ਨਹੀਂ ਕਰ ਸਕਦਾ ਤਾਂ ਪਾਰਖੀਆਂ ਪਾਸੋਂ ਪਰਖ ਕਰਾ ਲੈ। ਸਾਰਾ ਦਿਨ ਮਿਹਨਤ ਮਜ਼ਦੂਰੀ ਕਰਕੇ ਰੁਪਿਆ ਲਿਆ, ਮਾਲਕ ਇਹ ਕਹੇ, ਭਾਈ ਜਿੱਥੇ ਜੀਅ ਕਰਦਾ ਹੈ ਟਣਕਾ ਲੈ। ਸਤਿਗੁਰੂ ਵੀ ਕਹਿੰਦੇ ਹਨ, ਜੇ ਆਪ ਪਰਖ ਨਾ ਆਵਈ ਤਾਂ ਪਾਰਖੀਆਂ ਥਾਵੋਂ ਲਿਓ ਪਰਖਾਏ। ਤੇ ਜਿਹੜਾ ਗੁਰੂ ਪਾਸੋਂ ਸਿਰ ਦੇ ਕੇ ਗੁਰਮੰਤਰ ਲੈਣਾ ਹੈ, ਉਸ ਨੂੰ ਟਣਕਾ ਕੇ ਲਓ। ਜੇ ਖੋਟਾ ਮਾਲ ਹੋਵੇ ਤਾਂ ਡਰ ਹੈ, ਜੇ ਖਰਾ ਹੈ ਤਾਂ ਜਿੱਥੇ ਜੀਅ ਕਰਦਾ ਹੈ ਖੜਕਾ ਲਓ। ਗੁਰਮੰਤਰ ਗੁਪਤ ਰੱਖਣ ਦੀ ਕੀ ਲੋੜ ਹੈ? ਇਹ ਹਜ਼ੂਰ ਦੇ ਐਸੇ ਬਚਨ ਸਨ, ਸੰਗਤ ਸੁਣ ਕੇ ਧੰਨ ਬਾਬਾ ਜੀ, ਧੰਨ ਬਾਬਾ ਜੀ ਕਹਿਣ ਲੱਗੀ ਕਿ ਸੂਬਾ ਸਾਹਿਬ ਨੂੰ ਕੋਈ ਜਵਾਬ ਨਾ ਆਇਆ। ਹੁਣ ਸੂਬਾ ਸਾਹਿਬ ਨੂੰ ਦੇਖ ਕੇ ਹਜ਼ੂਰ ਨੇ ਕਿਹਾ, ਸੂਬਾ ਸਾਹਿਬ, ਹੋਰ ਕੋਈ ਗੱਲ ਹੈ ਤਾਂ ਕਹੋ। ਅੱਗੋਂ ਸੰਤਾਂ ਨੇ ਕਿਹਾ, ਜੀ ਸਭ ਸੰਸੇ ਹੱਲ ਹੋ ਗਏ ਹਨ। ਬਾਬਾ ਜੀ ਨੇ ਕਿਹਾ, ਜੋ ਫੁਰਨਾ ਬਣਾ ਕੇ ਘਰੋਂ ਤੁਰੇ ਸੀ ਕਿ ਇਹ ਪ੍ਰਸ਼ਨ ਕਰਾਂਗੇ, ਘਰੋਂ ਆਏ ਸੀ ਕਿ ਸੰਤਾਂ ਨਾਲ ਜਾ ਕੇ ਚਰਚਾ ਕਰਨੀ ਹੈ, ਹੁਣ ਕਹਿੰਦੇ ਹੋ ਸਾਰੇ ਸੰਸੇ ਹੱਲ ਹੋ ਗਏ ਹਨ। ਹੁਣ ਸੂਬਾ ਸਾਹਿਬ ਨੂੰ ਕੋਈ ਜਵਾਬ ਨਹੀਂ ਓੜਿਆ। ਹੱਥ ਜੋੜ ਬੇਨਤੀ ਕੀਤੀ, ਜੀ ਆਗਿਆ ਬਖਸ਼ੋ। ਹਜ਼ੂਰ ਨੇ ਫਤਿਹ ਬੁਲਾਈ ਤੇ ਵਿਦਾ ਕੀਤਾ। ਸਾਖੀ ਮੁਜ਼ਮਦਾਰ ਬਾਬੂ ਦੀ। ਬਾਬਾ ਜੀ ਦਿੱਲੀ ਖੂਨੀ ਨਾਲੇ ਵਿੱਚ ਬਿਰਾਜਮਾਨ ਹਨ। ਜਿੱਥੇ ਸਿੱਖ, ਹਿੰਦੂ ਅਤੇ ਮੁਸਲਮਾਨ ਆ ਕੇ ਅੰਮ੍ਰਿਤ ਪੀਂਦੇ ਹਨ, ਉੱਥੇ ਬੰਗਾਲੀ ਵੀ ਆ ਕੇ ਅੰਮ੍ਰਿਤ ਸੋਮੇ ਵਿੱਚ ਮਨ ਦੀ ਤਪਸ਼ ਬੁਝਾਉਂਦੇ ਹਨ। ਬਾਬਾ ਜੀ ਸਾਰੇ ਸ਼ਹਿਰ ਵਿੱਚ ਧੁੰਮ ਪੈ ਗਈ। ਬੰਗਾਲੀਆਂ ਦੇ ਜੱਥੇ ਆਉਣ ਲੱਗ ਪਏ। ਇੱਕ ਦਿਨ ਸਰਦਾਰ ਸੰਪੂਰਨ ਸਿੰਘ ਨੇ ਪੁੱਛਿਆ ਕਿ ਤੁਹਾਨੂੰ ਕੁਝ ਕੀਰਤਨ ਕਰਨ ਦੀ ਜਾਂ ਬਾਬਾ ਜੀ ਦੇ ਬਚਨਾਂ ਦੀ ਸਮਝ ਵੀ ਆਉਂਦੀ ਹੈ? ਉੱਤਰ ਵਿੱਚ ਬੰਗਾਲੀਆਂ ਨੇ ਕਿਹਾ, ਸਮਝ ਤਾਂ ਨਹੀਂ ਆਉਂਦੀ, ਪਰ ਰਸ ਬਹੁਤ ਆਉਂਦਾ ਹੈ। ਜੀਅ ਇਉਂ ਕਰਦਾ ਹੈ ਕਿ ਰਾਤ ਦਿਨ ਕੀਰਤਨ ਸੁਣਦੇ ਰਹੀਏ ਤੇ ਦਰਸ਼ਨ ਕਰਦੇ ਰਹੀਏ। ਇਹਨਾਂ ਬੰਗਾਲੀਆਂ ਵਿੱਚੋਂ ਇੱਕ ਮੁਜ਼ਮਦਾਰ ਸੁਪਰੀਡੈਂਟ ਸੀ। ਇਹ 33 ਸਾਲ ਤੋਂ ਯੋਗਾ ਅਭਿਆਸ ਕਰਦਾ ਸੀ, ਪਰ ਦਸਵਾਂ ਦੁਆਰ ਨਹੀਂ ਸੀ ਖੁੱਲ੍ਹਿਆ। ਰਾਏ ਬਹਾਦਰ ਨਰੈਣ ਦਾਸ ਨਾਲ ਇਸ ਦਾ ਪਿਆਰ ਸੀ ਤੇ ਉਹਨਾਂ ਪਾਸੋਂ ਹੀ ਅੰਗਰੇਜ਼ੀ ਵਿੱਚ ਬਾਬਾ ਜੀ ਦੇ ਬਚਨ ਸੁਣਿਆ ਕਰਦਾ ਸੀ। ਬੰਗਾਲੀ ਸਾਹਿਬ ਦਾ ਫੁਰਨਾ ਬਣਿਆ ਕਿ ਰਾਏ ਬਹਾਦਰ ਨੂੰ ਕਹਿ ਕੇ ਬੇਨਤੀ ਕਰੀਏ, ਪਰ ਰਾਤ ਨੂੰ ਸੁਪਨੇ ਵਿੱਚ ਬਾਬਾ ਜੀ ਦੇ ਦਰਸ਼ਨ ਹੋਏ ਤੇ ਕਿਸੇ ਨੇ ਆਵਾਜ਼ ਦਿੱਤੀ ਕਿ ਤੇਰੀ 33 ਸਾਲਾਂ ਦੀ ਕਮਾਈ ਨੂੰ ਫਲ ਲਾਉਣ ਵਾਸਤੇ ਆ ਗਏ ਹਨ। ਸਵੇਰੇ ਉੱਠਿਆ, ਦਰਸ਼ਨਾਂ ਲਈ ਕੁਝ ਪ੍ਰਸ਼ਾਦ ਲੈ ਕੇ ਬਾਬਾ ਜੀ ਵੱਲ ਤਿਆਰੀ ਕੀਤੀ। ਮਨ ਵਿੱਚ ਫੁਰਨਾ ਇਹ ਬਣਾਇਆ ਕਿ ਸੰਤ ਮੇਰੇ ਮੁਰਸ਼ਦ ਦਾ ਰੂਪ ਧਾਰ ਕੇ ਦਰਸ਼ਨ ਦੇਣ। ਇਸ ਫੁਰਨੇ ਅਨੁਸਾਰ ਬਾਬਾ ਜੀ ਪਾਸ ਖੂਨੀ ਨਾਲੇ ਤੋਂ ਕੁਝ ਦੂਰ ਜਾ ਕੇ ਦਰਸ਼ਨ ਕੀਤਾ। ਬਾਬਾ ਜੀ ਦੇ ਅੱਗੇ ਭੇਟਾ ਰੱਖ ਜਦੋਂ ਮੱਥਾ ਟੇਕਿਆ ਤਾਂ ਬੰਗਾਲੀ ਨੂੰ ਆਪਣੇ ਗੁਰੂ ਦੇ ਦਰਸ਼ਨ ਹੋਏ। ਹੁਣ ਬੰਗਾਲੀ ਚਰਨਾਂ ਨਾਲ ਲਿਪਟ ਗਿਆ। ਹਜ਼ੂਰ ਪਿਆਰ ਨਾਲ ਕਹਿਣ ਲੱਗੇ, ਅਸ਼ਕੇ ਓ ਮਰਦਾ, ਚੰਗਾ ਦਮ ਮਾਰਿਆ ਈ, ਬੜੀ ਮਿਹਨਤ ਕੀਤੀ ਹੈ, ਹੁਣ ਕੀ ਚਾਹੁੰਦਾ ਹੈ? ਹੁਣ ਬੰਗਾਲੀ ਨੇ ਅੰਗਰੇਜ਼ੀ ਵਿੱਚ ਕੁਝ ਗੱਲਾਂ ਕੀਤੀਆਂ। ਸਰਦਾਰ ਹਰਚੰਦ ਸਿੰਘ ਜੀ ਡਿਪਟੀ ਕਲੈਕਟਰ ਨਾਲ ਸਨ।
ਉਹਨਾਂ ਨੇ ਪੰਜਾਬੀ ਵਿੱਚ ਤਰਜਮਾ ਕਰਕੇ ਬਾਬਾ ਜੀ ਨੂੰ ਦੱਸਣਾ ਚਾਹਿਆ। ਹਜ਼ੂਰ ਨੇ ਰੋਕਦਿਆਂ ਕਿਹਾ, ਸਾਨੂੰ ਸਭ ਕੁਝ ਸਮਝ ਆ ਰਹੀ ਹੈ। ਬਾਬਾ ਜੀ ਨੇ ਬੰਗਾਲੀ ਦੀ ਬੇਨਤੀ ਗੌਰ ਨਾਲ ਸੁਣਨੀ ਕੀਤੀ। ਬੰਗਾਲੀ ਨੇ ਅੰਗਰੇਜ਼ੀ ਵਿੱਚ ਕਿਹਾ ਕਿ ਦਸਮ ਦੁਆਰਾ ਨਹੀਂ ਖੁੱਲ੍ਹਿਆ, ਅਭਿਆਸ ਬੜਾ ਕੀਤਾ ਹੈ। ਬਾਬਾ ਜੀ ਨੇ ਕਿਹਾ, ਗੁਰ ਕੂੰਜੀ ਪਾਹੂ ਨਿਵਲ ਮਨ ਕੋਠਾ ਤਨ ਛੱਤ, ਨਾਨਕ ਗੁਰ ਬਿਨ ਮਨ ਕਾ ਤਾਕ ਨਾ ਉਘੜੈ ਅਵਰ ਨ ਕੂੰਜੀ ਹੱਥ। ਹਜ਼ੂਰ ਨੇ ਕਿਹਾ, ਬੰਗਾਲੀ ਤੂੰ ਅਭਿਆਸ ਬਹੁਤ ਕੀਤਾ ਹੈ, ਪਰ ਗੁਰੂ ਤੋਂ ਬਿਨਾਂ ਮਨ ਦਾ ਤਾਕ ਭਾਵ ਦਰਵਾਜ਼ਾ ਹੋਰ ਕੋਈ ਨਹੀਂ ਖੋਲ੍ਹ ਸਕਦਾ। ਦਸਵੈਂ ਦੁਆਰ ਕੁੰਚੀ ਜਬ ਦੀਜੈ ਤੋ ਦਿਆਲ ਕੋ ਦਰਸ਼ਨ ਕੀਜੈ। ਭਾਵ ਪਰਮਾਰਥ ਦਾ ਪਹਿਲਾ ਰਸਤਾ ਦਸਮ ਦੁਆਰ ਤੋਂ ਸ਼ੁਰੂ ਹੁੰਦਾ ਹੈ। ਕਈ ਦਸਮ ਦੁਆਰ ਵਿੱਚ ਹੀ ਰੁਕ ਜਾਂਦੇ ਹਨ। ਨੌ ਦਰਵਾਜ਼ੇ ਦਸਵੇਂ ਮੁਕਤਾ ਅਨਹਦ ਸ਼ਬਦ ਵਜਾਵਣਿਆ। ਇਹ ਨੌ ਦਰਵਾਜ਼ੇ ਪ੍ਰਗਟ ਹਨ। ਦੋ ਅੱਖਾਂ, ਦੋ ਕੰਨ, ਦੋ ਨੱਕ, ਇੱਕ ਮੂੰਹ, ਇੱਕ ਗੁੱਦਾ, ਇੱਕ ਇੰਦਰੀ। ਦਸਵਾਂ ਦੁਆਰ ਮੱਥੇ ਤੋਂ ਉੱਪਰ ਕੇਸਾਂ ਦੇ ਹੇਠ, ਜਿਸ ਨੂੰ ਦਿਮਾਗ ਵੀ ਕਿਹਾ ਹੈ। ਇਹ ਖੁੱਲ੍ਹ ਜਾਏ ਤਾਂ ਰਿੱਧੀ ਸਿੱਧੀ ਫੁਰਨ ਲੱਗ ਜਾਂਦੀ ਹੈ। ਆਮ ਲੋਕ ਇਸ ਵਿੱਚ ਜਾਂਦੇ ਹਨ। ਰਿੱਧ ਸਿੱਧ ਸਭ ਮੋਹ ਹੈ, ਨਾਮ ਨਾ ਵਸੈ ਮਨ ਆਏ। ਇਸ ਮੋਹ ਵਿੱਚ ਤਪਸਵੀ ਵੀ ਫਸੇ ਹੋਏ ਹਨ। ਈਰਖਾ, ਬਖੀਲੀ, ਕਲਪਨਾ, ਤਾਮਸ਼ੀ, ਤੱਤਾ ਠੰਡਾ, ਗਰਮੀ ਸਰਦੀ, ਰਿੱਧੀ ਸਿੱਧੀ ਸਭ ਮੋਹ ਦਾ ਜਾਲ ਹੈ। ਇਸ ਜਾਲ ਵਿੱਚੋਂ ਕੋਈ ਗੁਰੂ ਦੀ ਕਿਰਪਾ ਨਾਲ ਬਲੀ ਪੁਰਸ਼ ਇਸ ਦਸਮ ਦੁਆਰੇ ਵਿੱਚੋਂ ਲੰਘ ਕੇ ਹਿਰਦੇ ਵਿੱਚ ਨਿਰੰਕਾਰ ਨੂੰ ਵਸਾਉਂਦਾ ਹੈ। ਹਿਰਦੇ ਵਿੱਚ ਵਸੇਗਾ, ਮਨ ਠੰਡਾ ਠਾਰ ਹੋ ਜਾਏਗਾ। ਭਾਵ ਹਿਰਦੇ ਵਿੱਚ ਵਸੇ ਤੋਂ ਬਿਨਾਂ ਨਿਮਰਤਾ, ਗਰੀਬੀ ਅਥਵਾ ਠੰਡ ਪ੍ਰਾਪਤ ਨਹੀਂ ਹੋਵੇਗੀ। ਹਉਮੈ ਜਾਈ ਤਾਂ ਕੰਤ ਸਮਾਈ। ਭਾਵ ਹਉਮੈ ਦੀ ਨਿਵਰਤੀ ਹੀ ਰੱਬ ਦੀ ਪ੍ਰਾਪਤੀ ਹੈ। ਜਿਵੇਂ ਅੰਧੇਰਾ ਜਾਣਾ ਹੀ ਪ੍ਰਕਾਸ਼ ਹੈ, ਪ੍ਰਾਪਤੀ ਤੋਂ ਬਿਨਾਂ ਜੀਵ ਦੇ ਗਿਰ ਜਾਣ ਦਾ ਖ਼ਤਰਾ ਹੈ। ਇਹ ਬਚਨ ਸੁਣ ਕੇ ਬੰਗਾਲੀ ਦੇ ਕਪਾਟ ਖੁੱਲ੍ਹ ਗਏ। ਰੋ ਰੋ ਕੇ ਕਹਿਣ ਲੱਗਿਆ, ਪਾਤਸ਼ਾਹ, ਮੇਰੇ ਤੇ ਮਿਹਰ ਕਰੋ। ਹਜ਼ੂਰ ਨੇ ਇਹ ਉੱਤਰ ਸੁਣ ਕੇ ਕਿਹਾ, ਬੰਗਾਲੀ, ਹੁਣ ਤੂੰ 8 ਦਿਨਾਂ ਨੂੰ ਸਾਡੇ ਪਾਸ ਆਵੀਂ, ਫੇਰ ਤੈਨੂੰ ਰਾਹ ਦੱਸਾਂਗੇ। ਹੁਣ ਬੰਗਾਲੀ ਮੱਥਾ ਟੇਕ ਕੇ ਘਰ ਵਾਪਸ ਚਲਾ ਗਿਆ। ਰਾਤ ਨੂੰ ਰੋਜ਼ ਅਭਿਆਸ ਕਰਦਾ ਸੀ। ਉਸ ਅਭਿਆਸ ਦੀ ਜਗ੍ਹਾ ਗੁਰਮੰਤਰ ਦਾ ਜਾਪ ਸ਼ੁਰੂ ਹੋ ਗਿਆ। ਇਸ ਜਾਪ ਦੇ ਸ਼ੁਰੂ ਹੋਣ ਦੀ ਦੇਰ ਸੀ ਕਿ ਅਨਾਹਦ ਸ਼ਬਦ ਅਤੇ ਰਾਗਾਂ ਦੀ ਧੁਨੀ ਸ਼ੁਰੂ ਹੋ ਗਈ। ਐਸਾ ਆਨੰਦ ਵਿੱਚ ਮਗਨ ਹੋਇਆ ਕਿ ਨਾ ਭੁੱਖ, ਨਾ ਪਿਆਸ, ਨਾ ਦੁੱਖ ਤੇ ਨਾ ਹੀ ਕੋਈ ਫੁਰਨਾ ਪੈਦਾ ਹੁੰਦਾ ਹੈ। ਮਾਨੋ ਅਫੁਰ ਹੋ ਗਿਆ। ਸਾਰੀ ਰਾਤ ਇਸ ਤਰ੍ਹਾਂ ਬਤੀਤ ਹੋ ਗਈ। ਦਿਨ ਚੜ੍ਹਿਆ ਤੇ 8 ਦਿਨ ਹੋ ਗਏ। ਕਿਥੇ ਇੱਕ ਝੱਟ ਵੀ ਕੱਟਣਾ ਔਖਾ ਹੋ ਗਿਆ। ਉਸੇ ਵੇਲੇ ਹੀ ਬਾਬਾ ਜੀ ਪਾਸ ਪਹੁੰਚਿਆ। ਪਹਿਰੇਦਾਰ ਦੇ ਰਾਹੀਂ ਅਰਜ਼ ਕੀਤੀ, ਹਜ਼ੂਰ ਨੇ ਬੁਲਾ ਲਿਆ। ਰਾਤ ਦੀ ਸਾਰੀ ਵਾਰਤਾ ਸੁਣਾਈ। ਹਜ਼ੂਰ ਨੇ ਕਿਹਾ, ਇਸ ਗੁਰਮੰਤਰ ਦਾ ਜਾਪ ਇੱਕ ਹਫ਼ਤਾ ਪੂਰਾ ਕਰ ਲੈ, ਫਿਰ ਦੇਖ ਕੀ ਰੰਗ ਲੱਗਦੇ ਹਨ। ਸੋ ਬੰਗਾਲੀ ਰੋਜ਼ ਸੰਗਤ ਵੀ ਕਰਦਾ ਹੈ ਤੇ ਜਾਪ ਵੀ ਕਰਦਾ ਹੈ। ਜਦੋਂ ਹਫ਼ਤਾ ਪੂਰਾ ਹੋਇਆ, ਹਜ਼ੂਰ ਨੇ ਪਾਸ ਬੁਲਾਇਆ ਤੇ ਸਾਰੀ ਵਿਥਿਆ ਪੁੱਛੀ। ਬੰਗਾਲੀ ਨੇ ਕਿਹਾ, ਪਾਤਸ਼ਾਹ, 33 ਸਾਲਾਂ ਦੀ ਕਮਾਈ ਦਾ ਫਲ ਇੱਕ ਰਾਤ ਵਿੱਚ ਪ੍ਰਾਪਤ ਹੋਇਆ ਤੇ ਤਿੰਨਾਂ ਜਨਮਾਂ ਦੀ ਕਮਾਈ ਦਾ ਫਲ ਇੱਕ ਹਫ਼ਤੇ ਵਿੱਚ ਮਿਲ ਗਿਆ। ਸੋ ਹਜ਼ੂਰ ਦੇ ਚਰਨਾਂ ਵਿੱਚ ਜੜ ਤੇ ਚੇਤਨ ਸਭ ਹੀ ਸੁੱਖ ਪ੍ਰਾਪਤ ਕਰਦੇ ਹਨ।
ਭਾਈ ਨੰਦ ਲਾਲ ਜੀ। 14 ਲੋਕ ਹੁਕਮ ਵਿੱਚ ਬੱਧੇ, ਮੂੰਹ ਨਾ ਕੋਈ ਮੋੜੇ। ਜੜ ਚੇਤਨ ਜੋ ਨਦਰੀ ਆਵੈ, ਧੂੜੀ ਤੇਰੀ ਲੋੜੇ। ਸਾਖੀ ਸਰਦਾਰ ਮੋਹਨ ਸਿੰਘ ਦੀ। ਬਾਬਾ ਜੀ ਦਿੱਲੀ ਖੂਨੀ ਨਾਲੇ ਵਿੱਚ ਬਿਰਾਜਮਾਨ ਹਨ। ਸੰਗਤਾਂ ਅਤੇ ਜੀਵ ਜੰਤ, ਪਸ਼ੂ, ਖਲ, ਮੂਰਖ ਅਤੇ ਸਾਕਤ ਪੁਰਸ਼ ਵੀ ਲਾਭ ਪ੍ਰਾਪਤ ਕਰਦੇ ਹਨ। ਪੜ੍ਹਿਆ ਮੂਰਖ ਆਖੀਏ, ਜਿਸ ਲਬ ਲੋਭ ਅਹੰਕਾਰਾ। ਭਾਵ ਜਿਸ ਨੇ ਪੜ੍ਹ ਕੇ ਹੰਕਾਰ ਕੀਤਾ ਹੈ ਅਤੇ ਲੋਭ ਅਤੇ ਮੋਹ ਦੇ ਵਿੱਚ ਖਚਤ ਹੋਇਆ ਹੈ, ਉਸ ਨੂੰ ਬਾਹਰ ਕੱਢਣਾ ਬੜਾ ਅਸੰਭਵ ਹੈ। ਬਾਬਾ ਜੀ ਬਚਨ ਕਰਿਆ ਕਰਦੇ ਸਨ ਕਿ ਜਾਂ ਤਾਂ ਉਹ ਛੇਤੀ ਕੰਧੀਂ ਲੱਗ ਸਕਦਾ ਹੈ ਜੋ ਬਹੁਤ ਪੜ੍ਹਿਆ ਤੇ ਦਿਮਾਗ ਵਾਲਾ ਹੋਵੇ, ਜੋ ਮਹਾਂਪੁਰਖ ਦੇ ਇਸ਼ਾਰੇ ਨੂੰ ਵੀ ਸਮਝ ਸਕਦਾ ਹੋਵੇ, ਤੇ ਜਾਂ ਛੇਤੀ ਉਹ ਤਰ ਸਕਦਾ ਹੈ ਜੋ ਬਿਲਕੁਲ ਅਨਪੜ੍ਹ ਤੇ ਅੰਧ ਵਿਸ਼ਵਾਸੀ ਹੋਵੇ। ਜੋ ਵੀ ਹੁਕਮ ਮਹਾਂਪੁਰਖ ਕਰਦਾ ਹੈ, ਅੱਗੋਂ ਸੱਤ ਬਚਨ ਕਰਕੇ ਉਸ ਸੇਵਾ ਨੂੰ ਪੂਰੀ ਤਰ੍ਹਾਂ ਨਿਭਾਉਂਦਾ ਹੋਵੇ। ਉਸ ਨੂੰ ਇਹ ਪਤਾ ਹੀ ਨਹੀਂ ਕਿ ਇਸ ਕੰਮ ਦਾ ਨੁਕਸਾਨ ਹੈ ਜਾਂ ਫਾਇਦਾ ਹੈ। ਤੀਜਾ, ਜੋ ਥੋੜ੍ਹਾ ਪੜ੍ਹਿਆ ਹੈ, ਉਹ ਨਾ ਮਹਾਂਪੁਰਖ ਦੇ ਇਸ਼ਾਰੇ ਨੂੰ ਸਮਝ ਸਕਦਾ ਹੈ ਤੇ ਨਾ ਉਸ ਦਾ ਦਿਮਾਗ ਅਸਲੀਅਤ ਨੂੰ ਜਾਣ ਸਕਦਾ ਹੈ ਤੇ ਨਾ ਹੀ ਉਹ ਬਚਨ ਮੰਨਦਾ ਹੈ, ਕਿਉਂਕਿ ਜੋ ਮਹਾਂਪੁਰਖ ਉਸ ਨੂੰ ਕੰਮ ਜਾਂ ਸੇਵਾ ਕਹਿੰਦੇ ਹਨ, ਉਸ ਪਰ ਨੁਕਤਾਚੀਨੀ ਕਰਦਾ ਹੈ ਤੇ ਮਨ ਵਿੱਚ ਹੀ ਕਹਿੰਦਾ ਹੈ, ਇਸ ਕੰਮ ਦਾ ਸੰਤਾਂ ਨੂੰ ਕੀ ਫਾਇਦਾ ਹੈ? ਇਹ ਗੱਲ ਮੈਨੂੰ ਕਿਉਂ ਕੀਤੀ? ਉਹ ਕੰਮ ਕਰਾਉਣ ਦਾ ਸੰਤਾਂ ਨੂੰ ਕੀ ਫਾਇਦਾ ਸੀ? ਕਿਉਂਕਿ ਮਹਾਂਪੁਰਖ ਰਮਜ਼ ਦਿੰਦੇ ਹਨ, ਰਾਜ਼ ਨਹੀਂ ਦਿੰਦੇ। ਇਹ ਜੋ ਵਿਚਲੀ ਸ਼੍ਰੇਣੀ ਦਾ ਬੰਦਾ ਹੈ, ਇਹ ਰਮਜ਼ ਤੇ ਟੀਕਾ ਟਿੱਪਣੀ ਕਰਦਾ ਹੈ, ਭਾਵ ਕੰਮ ਕਰਕੇ ਰਾਜ਼ੀ ਨਹੀਂ ਹੈ ਤੇ ਰਾਜ਼ ਨੂੰ ਨਹੀਂ ਸਮਝ ਸਕਦਾ। ਇਤਨਾ ਦਿਮਾਗ ਨਹੀਂ ਕੰਮ ਕਰਦਾ। ਇਸ ਨੂੰ ਚੁੰਚ ਗਿਆਨੀ ਕਿਹਾ ਜਾਂਦਾ ਹੈ, ਨਾ ਆਗੇ ਕੇ ਨਾ ਪਾਛੇ ਕੇ। ਸੋ ਦੁਨੀਆ ਵਿੱਚ ਇਹੋ ਜਿਹੇ ਬੰਦੇ ਬਹੁਤ ਹਨ ਜੋ ਹਰ ਗੱਲ ਨੂੰ ਟੀਕਾ ਟਿੱਪਣੀ ਕਰਦੇ ਹਨ। ਐਸੇ ਸੰਗਤ ਦੇ ਨਾਲ ਇਹੋ ਜਿਹੇ ਬੰਦੇ ਵੀ ਦਰਸ਼ਨ ਦਿੰਦੇ ਹਨ ਜੋ ਬਾਬਾ ਜੀ ਪਰ ਪਹਿਲਾਂ ਤਾਂ ਟੀਕਾ ਟਿੱਪਣੀ ਕਰਦੇ ਹਨ ਤੇ ਜੇ ਕੁਝ ਸੁਰਤ ਆ ਜਾਏ ਤਾਂ ਨਕਲਾਂ ਲਾਉਣ ਲੱਗ ਜਾਂਦੇ ਹਨ। ਬਾਬਾ ਜੀ ਦੀ ਖੁਸ਼ਬੂ ਸਾਰੇ ਸ਼ਹਿਰ ਵਿੱਚ ਫੈਲ ਗਈ ਸੀ। ਘਰ ਵਾਲੀ ਨੇ ਕਿਹਾ, ਸਰਦਾਰ ਜੀ, ਸੁਣਿਆ ਹੈ ਇੱਥੇ ਸੰਤ ਬਹੁਤ ਚੰਗੇ ਆਏ ਹੋਏ ਹਨ, ਚਲੋ ਆਪਾਂ ਵੀ ਦਰਸ਼ਨ ਕਰਨ ਚੱਲੀਏ। ਅੱਗੋਂ ਸਰਦਾਰ ਜੀ ਨੇ ਉੱਤਰ ਦਿੱਤਾ, ਐਵੇਂ ਦੁਨੀਆ ਦੀ ਭੇਡ ਚਾਲ ਹੈ, ਇਹਨਾਂ ਸੰਤਾਂ ਸਾਧਾਂ ਤੋਂ ਬਚ ਕੇ ਰਹਿਣਾ ਚਾਹੀਦਾ ਹੈ। 2-3 ਦਿਨ ਬੀਤੇ, ਘਰ ਵਾਲੀ ਨੇ ਫਿਰ ਕਿਹਾ, ਸਰਦਾਰ ਜੀ, ਤੁਸੀਂ ਇਕੱਲੇ ਹੀ ਸੰਤਾਂ ਨੂੰ ਦੇਖ ਆਓ, ਮੈਨੂੰ ਫਿਰ ਲੈ ਜਾਣਾ। ਸਰਦਾਰ ਜੀ ਨੇ ਅੱਗੋਂ ਚੰਗਾ ਕਿਹਾ। ਦੋ ਚਾਰ ਮਿੱਤਰ ਸਾਥੀ ਸੈਰ ਕਰਨ ਦੇ ਬਹਾਨੇ ਬਾਬਾ ਜੀ ਪਾਸ ਆ ਪਹੁੰਚ ਗਏ। ਫਤਿਹ ਬੁਲਾ ਕੇ ਬਾਬਾ ਜੀ ਦੇ ਨਾਲ ਜਾ ਬੈਠੇ। ਹਜ਼ੂਰ ਨੇ ਪੁੱਛਿਆ, ਪਿਆਰਿਓ, ਕੀ ਕੰਮ ਕਰਦੇ ਹੋ? ਅੱਗੋਂ ਕਿਹਾ, ਜੀ ਰੇਲਵੇ ਦੇ ਮਹਿਕਮੇ ਵਿੱਚ ਕਲਰਕ ਲੱਗੇ ਹੋਏ ਹਾਂ। ਹਜ਼ੂਰ ਨੇ ਕਿਹਾ, ਤੁਹਾਡੇ ਪਾਸ ਟਿਕਟ ਹੈ?
ਅੱਗੋਂ ਉੱਤਰ ਦਿੱਤਾ, ਜੀ ਸਾਡੇ ਪਾਸ ਸਰਟੀਫਿਕੇਟ ਬਣੇ ਹੋਏ ਹਨ। ਹਜ਼ੂਰ ਨੇ ਕਿਹਾ, ਸੱਚੀ ਸਰਕਾਰ ਦਾ ਵੀ ਸਰਟੀਫਿਕੇਟ ਹੈ? ਹੁਣ ਲਾਜਵਾਬ ਹੋ ਗਏ। ਹਜ਼ੂਰ ਨੇ ਕਿਹਾ, ਜਿਸ ਪਾਸ ਟਿਕਟ ਨਾ ਹੋਵੇ ਉਸ ਦਾ ਗੱਡੀ ਵਿੱਚ ਕੀ ਹਾਲ ਹੁੰਦਾ ਹੈ, ਤਿਵੇਂ ਹੀ ਭਾਈ ਜਿਸ ਪਾਸ ਗੁਰਮੰਤਰ ਰੂਪੀ ਟਿਕਟ ਨਹੀਂ ਹੈ ਉਸ ਨੂੰ ਦਰਗਾਹੀ ਪਲੇਟਫਾਰਮ 'ਤੇ ਕਿਸੇ ਨੇ ਖੜੋਣ ਨਹੀਂ ਦੇਣਾ। ਇਹਨਾਂ ਬਚਨਾਂ ਦਾ ਇਹਨਾਂ 'ਤੇ ਡੂੰਘਾ ਅਸਰ ਹੋਇਆ। ਹੁਣ ਰੋਜ਼ ਸਰਦਾਰ ਮੋਹਨ ਸਿੰਘ ਘਰਵਾਲੀ ਸਮੇਤ ਆਉਣ ਲੱਗਿਆ। ਨਾਲ ਜੋ ਹੋਰ ਰੇਲਵੇ ਦੇ ਮਹਿਕਮੇ ਵਿੱਚ ਕੰਮ ਕਰਦੇ ਸਨ ਅਤੇ ਸਾਥੀ ਰਲ ਕੇ ਆਉਣ ਜਾਣ ਦਾ ਪ੍ਰੋਗਰਾਮ ਬਣਾ ਲਿਆ। ਬਾਊ ਬਲੋਕ ਰਾਮ, ਸਰਦਾਰ ਤਰਲੋਚਨ ਸਿੰਘ, ਸਰਦਾਰ ਚੇਤਨ ਸਿੰਘ, ਗੁਰਬਖਸ਼ ਸਿੰਘ ਇਤਿਆਦਿਕ ਹੋਰ ਵੀ ਕਾਫੀ ਸਿੰਘਾਂ ਦਾ ਜੱਥਾ ਤਿਆਰ ਹੋ ਗਿਆ। ਜੋ ਬਾਬਾ ਜੀ ਪਾਸੋਂ ਦੀਵਾਨ ਵਿੱਚ ਬਾਣੀ ਸੁਣਨੀ, ਉਸ ਦੀ ਕਮਾਈ ਕਰਨੀ ਤਾਂ ਬਹੁਤ ਮੁਸ਼ਕਿਲ ਲੱਗਦੀ ਸੀ, ਕਿਉਂਕਿ ਜੁਆਨੀ ਮਸਤਾਨੀ ਅਵਸਥਾ ਸੀ, ਪਰ ਘਰ ਜਾ ਕੇ ਰਾਮਲੀਲਾ ਦੀ ਤਰ੍ਹਾਂ ਬਾਬਾ ਜੀ ਦੀ ਸਾਂਗ ਲਾਉਣੀ ਸ਼ੁਰੂ ਕਰ ਦਿੱਤੀ। ਸਰਦਾਰ ਮੋਹਨ ਸਿੰਘ ਨੇ ਬਾਬਾ ਬਣ ਜਾਣਾ ਤੇ ਸਰਦਾਰ ਬਾਲਕ ਸਿੰਘ ਨੇ ਸੇਵਕ ਬਣ ਜਾਣਾ। ਅੱਗੋਂ ਸੱਤ ਬਚਨ ਕਰੀ ਜਾਣਾ। ਜੋ ਸਿਆਣੇ ਪੁਰਸ਼ ਸਨ, ਉਹਨਾਂ ਨੇ ਇਸ ਗੱਲ ਦਾ ਮਹਿਸੂਸ ਕੀਤਾ ਕਿ ਐਡੇ ਵੱਡੇ ਮਹਾਂਪੁਰਖ ਦੀ ਸਾਂਗ ਆਉਣੀ ਮਹਾਂਪੁਰਖ ਦੀ ਹਤਕ ਹੈ। ਜੋ ਅਣਜਾਣ ਲੋਕ ਸਨ, ਉਹ ਇਹ ਸਮਝਦੇ ਸਨ ਕਿ ਸਾਨੂੰ ਬਾਬਾ ਜੀ ਦੇ ਬਚਨਾਂ ਦਾ ਰਸ ਆਉਂਦਾ ਹੈ। ਮਾੜੇ ਚੰਗੇ ਦਾ ਫਲ ਆਪੇ ਭੁਗਤਣ ਤੇ ਕਈ ਪ੍ਰੇਮੀ ਨਾਲ ਰਲ ਕੇ ਦਿਲਚਸਪੀ ਵੀ ਲੈਂਦੇ ਸਨ। ਇਸ ਗੱਲ ਦਾ ਬਾਬਾ ਜੀ ਨੂੰ ਵੀ ਪਤਾ ਲੱਗਿਆ। ਹਜ਼ੂਰ ਨੇ ਬਾਣੀ ਦੁਆਰਾ ਉਪਦੇਸ਼ ਦਿੱਤਾ, ਭਾਈ ਜੋ ਇੱਥੇ ਸਾਖੀਆਂ ਕਥਾ ਸੁਣਾਈਆਂ ਸੁਣਦੇ ਹਾਂ ਜਾਂ ਸਤਸੰਗ ਕਰਦੇ ਹਾਂ, ਇਸ ਦੀ ਕਮਾਈ ਕਰਨੀ ਹੈ, ਸਾਂਗਾਂ ਲਾਉਣੀਆਂ ਇਹ ਮਖੌਲ ਮੰਨ ਜਾਂਦਾ ਹੈ। ਗੁਰ ਕਹਿਆ ਸਾਕਾਰ ਕਮਾਵੋ, ਭਾਵ ਜੋ ਗੁਰੂ ਦਾ ਹੁਕਮ ਹੈ ਉਹ ਕੰਮ ਕਰੋ, ਗੁਰੂ ਦੀ ਰੀਸ ਅਥਵਾ ਸਾਂਗ ਨਾ ਉਤਾਰੋ। ਸੰਤਨ ਸੇਤੀ ਮਸਕਰੀ ਕੁਲ ਡੋਬਣ ਕੀ ਰੀਤ, ਭਾਗਵਾਨ ਸੇਵਾ ਕਰੇ ਤੇ ਹੁਜਤਾਂ ਕਰੇ ਪਲੀਤ। ਅਥਵਾ ਸੰਤਨ ਸੇਤੀ ਮਸਕਰੀ ਕੁਲ ਡੋਬਣ ਕੀ ਤਾਰ, 56 ਕਰੋੜ ਯਾਦਵ ਗਲੇ ਵਿੱਚੇ ਕ੍ਰਿਸ਼ਨ ਮੁਰਾਰ। ਭਾਵ ਜੋ ਵੀ ਸੰਤਾਂ ਦੀ ਸਾਂਗ ਉਤਾਰਦਾ ਹੈ, ਉਹ ਆਪਣੇ ਘਰ ਨੂੰ ਅੱਗ ਲਾ ਰਿਹਾ ਹੈ। ਨਾਨਕ ਤੇ ਨਰ ਅਸਲ ਖਰ ਜੇ ਬਿਨ ਗੁਣ ਗਰਬ ਕਰੰਤ। ਭਾਵ ਜਿਨ੍ਹਾਂ ਨੇ ਕਮਾਈ ਨਹੀਂ ਕੀਤੀ, ਮਹਾਂਪੁਰਖਾਂ ਵਾਲੇ ਗੁਣ ਅਤੇ ਸ਼ਕਤੀ ਨਹੀਂ ਪੈਦਾ ਕੀਤੀ, ਜੇ ਉਹ ਮਹਾਂਪੁਰਖਾਂ ਵਰਗੇ ਕੱਪੜੇ ਪਾ ਕੇ ਲੋਕਾਂ ਨੂੰ ਪ੍ਰਚਾਰ ਕਰਦਾ ਹੈ ਤਾਂ ਉਹ ਅਸਲੀ ਖੋਤਾ ਹੈ। ਉਸ ਵਿੱਚ ਤੇ ਖੋਤੇ ਵਿੱਚ ਕੋਈ ਫਰਕ ਨਹੀਂ ਹੈ। ਕੋਈ ਵੀ ਦੁਨੀਆ ਵਿੱਚ ਐਸਾ ਨਹੀਂ ਹੈ ਜਿਸ ਨੂੰ ਆਪਣੇ ਕੁਕਰਮਾਂ ਦਾ ਪਤਾ ਨਾ ਹੋਵੇ, ਤੇ ਜੇ ਫਿਰ ਵੀ ਉਹ ਮਹਾਂਪੁਰਖਾਂ ਦੀ ਰੀਸ ਕਰੇ ਤਾਂ ਉਹ ਨਰਕਾਂ ਦਾ ਭਾਗੀ ਹੈ। ਦੋਹਰਾ। ਭੇਖ ਦਿਖਾਏ ਜਗਤ ਕੋ ਲੋਗਨ ਕੋ ਵਸ ਕੀਨ, ਅੰਤ ਕਾਲ ਘਾਤੀ ਕਟਿਓ ਬਾਸ ਨਰਕ ਮੋ ਲੀਨ। ਭਾਵ ਸੱਚ ਦੀ ਪ੍ਰਾਪਤੀ ਤੋਂ ਬਿਨਾਂ ਪ੍ਰਾਪਤੀ ਵਾਲੇ ਦੀ ਰੀਸ ਕਰਨੀ, ਉਸ ਨੂੰ ਕਲਗੀਧਰ ਪਾਤਸ਼ਾਹ ਕਹਿੰਦੇ ਹਨ, ਉਹ ਭੇਖੀ ਹੈ। ਤੇ ਇਸ ਤਰ੍ਹਾਂ ਸਰਦਾਰ ਮੋਹਨ ਸਿੰਘ ਜੀ ਵੀ ਬਾਬਾ ਜੀ ਦੀ ਸਾਂਗ ਉਤਾਰਦੇ ਰਹੇ।
ਬਾਬਾ ਜੀ ਦੇ ਪੰਜ ਭੂਤਕ ਸਰੀਰ ਛੱਡਣ ਤੱਕ ਤਾਂ ਠੀਕ ਰਹੇ, ਪਰ ਬਾਅਦ ਵਿੱਚ ਕਿਸੇ ਕਾਰਨ ਕਰਕੇ ਦੋਨੋਂ ਲੱਤਾਂ ਮਾਰੀਆਂ ਗਈਆਂ ਤੇ ਸਰਦਾਰ ਬਾਲਕ ਸਿੰਘ ਦੇ ਦਿਮਾਗ 'ਤੇ ਵੀ ਐਸਾ ਅਸਰ ਪਿਆ ਕਿ ਆਪਣੇ ਆਪ ਤੋਂ ਬਾਹਰ ਹੋ ਗਿਆ। ਇਸ ਨੂੰ ਮੈਂ ਵਿਸਥਾਰ ਨਾਲ ਦੱਸਣ ਯੋਗ ਨਹੀਂ ਸਮਝਦਾ। ਅਖੀਰੀ ਭਾਵ ਇਹ ਹੈ ਕਿ ਬਾਬਾ ਜੀ ਦੇ ਬਚਨਾਂ 'ਤੇ ਫੁੱਲ ਚੜ੍ਹਾਓ। ਜੋ ਉਹਨਾਂ ਦਾ ਹੁਕਮ ਹੈ ਉਹ ਕਰੀਏ, ਉਹਨਾਂ ਦੀ ਰੀਸ ਨਾ ਕਰੀਏ। ਰੀਸ ਕਰਨ ਨਾਲ ਦੁੱਖ ਹੈ, ਹੁਕਮ ਮੰਨਣ ਨਾਲ ਸੁੱਖ ਹੈ। ਈਸ਼ਰ ਸਿੰਘ ਜੀ ਨੇ ਹੁਕਮ ਮੰਨਿਆ, ਰੀਸ ਨਹੀਂ ਕੀਤੀ। ਜਿਸ ਆਸਣ ਪਰ ਬਾਬਾ ਜੀ ਬੈਠੇ, ਉਸ ਆਸਣ ਪਰ ਈਸ਼ਰ ਸਿੰਘ ਜੀ ਨਹੀਂ ਬੈਠੇ। ਜਿਸ ਤਰ੍ਹਾਂ ਦਾ ਜੋੜਾ ਜਾਂ ਕੁੜਤਾ ਬਾਬਾ ਜੀ ਨੇ ਪਾਇਆ ਹੈ, ਉਸ ਤਰ੍ਹਾਂ ਦਾ ਈਸ਼ਰ ਸਿੰਘ ਜੀ ਨੇ ਨਹੀਂ ਪਾਇਆ। ਜੇ ਬਾਬਾ ਜੀ ਨੇ ਬੈਰਾਗਣ ਲਾਈ ਹੈ ਤਾਂ ਈਸ਼ਰ ਸਿੰਘ ਜੀ ਨੇ ਬੈਰਾਗਣ ਨਹੀਂ ਲਾਈ। ਜੋ ਬਾਬਾ ਜੀ ਨੇ ਸੋਟੀ ਫੜੀ ਹੈ, ਉਸ ਤਰ੍ਹਾਂ ਦੀ ਸੋਟੀ ਨਹੀਂ ਫੜੀ, ਖੁੰਡੀ ਵਾਲੀ ਸੋਟੀ ਜਾਂ ਟਕੂਆ ਫੜਿਆ ਹੈ। ਜਿਸ ਤਲਾਈ ਵਿੱਚ ਬਾਬਾ ਜੀ ਨੇ ਇਸ਼ਨਾਨ ਕੀਤਾ ਹੈ, ਉਸ ਤਲਾਈ ਵਿੱਚ ਈਸ਼ਰ ਸਿੰਘ ਜੀ ਨੇ ਇਸ਼ਨਾਨ ਨਹੀਂ ਕੀਤਾ। ਜੇ ਬਾਬਾ ਜੀ ਕਾਰ ਦੀ ਪਿਛਲੀ ਸੀਟ ਪਰ ਇਕੱਲੇ ਬਹਿੰਦੇ ਰਹੇ ਹਨ ਤਾਂ ਈਸ਼ਰ ਸਿੰਘ ਜੀ ਅਗਲੀ ਸੀਟ 'ਤੇ ਬੈਠਦੇ ਰਹੇ। ਜੇ ਬਾਬਾ ਜੀ ਦੀਵਾਨ ਵਿੱਚ ਟੋਆ ਪੁੱਟ ਕੇ ਨੀਵੇਂ ਬੈਠਦੇ ਰਹੇ ਹਨ ਤਾਂ ਈਸ਼ਰ ਸਿੰਘ ਜੀ ਰਾਗੀਆਂ ਦੇ ਨਾਲ ਸੇਵਾਦਾਰਾਂ ਦੀ ਸ਼ਕਲ ਵਿੱਚ ਹੀ ਬੈਠਦੇ ਰਹੇ ਹਨ। ਭਾਵ ਕਿ ਜੋ ਬਾਬਾ ਜੀ ਦਾ ਹੁਕਮ ਸੀ ਨਿਤਨੇਮ ਕਰਨ ਦਾ, ਅੰਮ੍ਰਿਤ ਛਕਾਉਣ ਦਾ ਅਤੇ ਜਤ ਸਤ ਦੇ ਪੂਰਨਿਆਂ 'ਤੇ ਚੱਲ ਕੇ ਬਿਹੰਗਮੀ ਬਾਣੇ ਵਿੱਚ ਰਹਿ ਕੇ ਉਸ ਅਗੰਮੀ ਸ਼ਕਤੀ ਦੀ ਪ੍ਰਾਪਤੀ ਕਰਕੇ ਵੀ ਬਾਬਾ ਜੀ ਵੇਲੇ ਜੋ ਬਸਤਰ ਪਾਉਂਦੇ ਸੀ, ਉਸੇ ਤਰ੍ਹਾਂ ਦੇ ਬਸਤਰ ਪਾਏ ਹਨ। ਬਾਬਾ ਜੀ ਵਾਲਾ ਸੁਆਂਗ ਨਹੀਂ ਉਤਾਰਿਆ ਤੇ ਸੇਵਕ ਬਣ ਕੇ ਸਮੇਂ ਦੀ ਸੰਭਾਲ ਕੀਤੀ। ਇੱਥੋਂ ਤੱਕ ਕਿ ਆਪ ਜੀ ਦੇ ਦਰਸ਼ਨਾਂ ਲਈ ਅਨੇਕਾਂ ਹੀ ਸੰਗਤ ਤਰਸਦੀ ਸੀ, ਪਰ ਉਸ ਵਡਿਆਈ ਦਾ ਤਿਆਗ ਕਰਕੇ ਗੁਰੂ ਸਾਹਿਬ ਨੂੰ ਭੋਗ ਲੁਆਉਂਦੇ ਸੀ ਨਹੀਂ। ਤੇ ਅੱਜ ਕੱਲ੍ਹ ਸਾਡੇ ਲੋਕਾਂ ਦੀ ਇਹ ਅਵਸਥਾ ਹੈ ਕਿ ਦੋ ਆਦਮੀ ਮੱਥਾ ਟੇਕਣ ਵਾਲੇ ਆ ਜਾਣ ਤਾਂ ਸੇਵਾ ਸਾਰੀ ਛੱਡ ਦਿੰਦੇ ਹਾਂ ਤੇ ਮੱਥਾ ਟਿਕਾ ਕੇ ਬਹੁਤ ਖੁਸ਼ ਹੁੰਦੇ ਹਾਂ। ਪ੍ਰਭਤਾ ਐਸੀ ਚੀਜ਼ ਹੈ, ਪਰ ਇਸ ਪ੍ਰਭਤਾ ਦਾ ਤਿਆਗ ਕੀਤਾ ਜਾਏ ਤੇ ਮਾਲਕ ਦੇ ਹੁਕਮ ਅਨੁਸਾਰ ਕੰਮ ਕਰੀਏ ਤਾਂ ਇਸ ਘਰ ਵਿੱਚੋਂ ਕੁਝ ਮਿਲੇਗਾ। ਬਾਕੀ ਦੁਨਿਆਵੀ ਰਾਜ ਭਾਗ ਦੇ ਸੁੱਖ ਤਾਂ ਇਸ ਘਰ ਦੇ ਕੁੱਤਿਆਂ ਨੂੰ ਵੀ ਪ੍ਰਾਪਤ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।